ਅੱਜ ਫੇਰ ਚੱਲੇ ਆ ਜੀ ਗੱਡੀ ਛੱਡਣ, ਕਿਉਂਕਿ ਅੱਜ ਪੈ ਰਿਹਾ ਮੀਂਹ ਤੇ ਸਾਰਾ ਹੀ ਹੋਇਆ ਪਿਆ ਗਿੱਲਾ ਗਿੱਲਾ ਵੀ ਸਾਨੂੰ ਗੱਡੀ ਵੀ ਸਕੂਲ ਦੇ ਅੰਦਰ ਹੀ ਵਾੜਨੀ ਪਈ ਸਗੋਂ। ਸਾਰੇ ਹੀ ਗਮਲੇ ਚੱਕ ਕੇ ਅਸੀਂ ਇੱਥੇ ਰੱਖ ਦਿੱਤੇ ਆ ਮੀਂਹ ਦੇ ਵਿੱਚ। ਇਹ ਪਾਣੀ ਦੀ ਕਰਦੇ ਆ ਜੀ ਤਿਆਰੀ।
ਜੀ ਪਾਣੀ ਵੀ ਅੱਜ ਆਇਆ ਨਹੀਂ, ਰਾਤ ਦਾ ਭਰਿਆ ਸੀ ਪਾਣੀ। ਮੀਂਹ ਦਾ ਪਾਣੀ ਪਊਗਾ ਇਹਨਾਂ ਨੂੰ, ਉੱਥੇ ਮੀਂਹ ਦਾ ਪਾਣੀ ਨਹੀਂ ਪੈਂਦਾ। ਯਾਰ ਮਟਰ ਵੀ ਲਿਆਏ ਆ ਨਾ।
ਪੋਹਾ ਹੋ ਗਿਆ, ਢੋਕਲਾ ਹੋ ਗਿਆ, ਇਹ ਚੀਜ਼ਾਂ ਦਾਦੀ ਬਣਾਉਂਦੇ ਆ।
ਮਟਰ ਮਹਿੰਗੇ ਬਹੁਤ ਆ, ਮਟਰ ਹੋ ਗਏ ਇੱਕ ਸੌ ਸੱਠ ਰੁਪਏ ਕਿਲੋ। ਬਾਕੀ ਅੰਦਰ ਮੈਂ ਕਹੀ ਮੈਂ ਬਿਮਾਰ ਆ, ਕੱਲ ਤਾਂ ਮੈਂ ਦੇਖਣ ਗਈ ਸੀ ਮੂਵੀ, ਉਹ ਵਧੀਆ ਨਹੀਂ ਸੀ। ਮੈਂ ਉਹਨੂੰ ਕਹਿ ਦਿੱਤਾ ਕਿ ਤੁਸੀਂ ਵਧੀਆ ਨਹੀਂ ਸੀਤੀ ਹੈਗੀ, ਤੁਸੀਂ ਹੋਰ ਕਿਤੋਂ ਸਮਾ ਲਓ। ਕਹਿੰਦੀ, ਮੈਂ ਕਿਹਾ ਚੱਲ ਨਿਕਲ। ਲਓ ਜੀ, ਹਮੇਸ਼ਾ ਦੀ ਤਰ੍ਹਾਂ ਗੈਸ ਬਾਲ ਕੇ ਤੇ ਉੱਪਰ ਰੱਖ ਦਿੱਤੀ ਆ ਅਸੀਂ ਕੜਾਈ। ਲਓ ਜੀ, ਦੇਖ ਸਕਦੇ ਇੰਨਾ ਸਮਾਨ ਪੈਂਦਾ ਹੈ ਪੋਹੇ 'ਚ। ਫੇਰ ਤੇਲ ਹੋ ਗਿਆ ਗਰਮ, ਮੰਮੀ ਭੁੰਨਣਗੇ ਮੂੰਗਫਲੀ। ਹੋਰ ਜੀਰਾ। ਚਲੋ ਜੀ, ਇੱਧਰ ਪਾਤਾ ਜੀਰਾ ਤੇ ਆਲੂ ਬਾਰੇ ਵਿੱਚ ਚਲਾ ਕੇ ਦੇਖਿਆ ਸੀਗਾ, ਹੋ ਗਏ ਆਲੂ ਤੇ ਇੱਧਰ ਨਾਲੇ ਪਾ ਦਿੱਤੇ। ਲਓ ਜੀ, ਇੱਧਰ ਹੋ ਗਿਆ ਆ ਮਟਰ ਵੀ ਹੋ ਗਏ ਆ, ਨਿੰਬੂ ਦਾ ਰਸ, ਜੂਸ ਨਹੀਂ, ਨਿੰਬੂ ਦਾ ਰਸ। ਉਹ ਅਸੀਂ ਕਰਾਂਗੇ ਮਿਕਸ। ਇੱਧਰ ਦੇਖ ਸਕਦੇ ਆ ਕਿੰਨਾ ਕਲਰਫੁੱਲ ਬਣਿਆ ਆ।
ਟਿਊਸ਼ਨ ਤੋਂ ਛੁੱਟੀ ਛੱਟੀ ਕੋਈ ਨਹੀਂ ਕਰਨੀ ਹੈਗੀ, ਚਲੋ।
ਥੋੜਾ ਹੈਗਾ ਤਾਂ ਥੋੜਾ ਜਿਹਾ, ਪਰ ਅਸੀਂ ਖਲਾਰਾ ਜ਼ਿਆਦਾ।
ਆ ਬਣਾਈ ਸਬਜ਼ੀ ਅੱਜ।
ਨਾਲ ਰਿਮੋਟ ਵੀ ਮਿਲਿਆ ਆ।
ਕਿ ਮੈਂ ਲੱਗੀ ਆਲੂ ਪਕੌੜੀਆਂ ਸਬਜ਼ੀ ਬਣਾ, ਪਕੌੜੀਆਂ ਲੈ ਕੇ ਆਂਦੀਆਂ ਆ ਹੁਣ।
ਪਕੌੜੀਆਂ ਦੀ ਸਬਜ਼ੀ ਵੀ ਬਣ ਗਈ ਹੈ ਜੀ।
ਇੱਧਰ ਪੱਲੂ ਲਈ ਆਲੂ ਵੀ ਬਣਾ ਲਏ।
ਆਲੂ ਵੀ ਬਣ ਗਏ ਆ। ਹੁਣ ਆਪਾਂ ਆਰਾਮ ਨਾਲ ਰੋਟੀ ਪਾਣੀ ਖਾਵਾਂਗੇ ਬਾਅਦ ਵਿੱਚ, ਤੇ ਤੁਸੀਂ ਬਲੌਗ ਦਾ ਕਰ ਦਿਓ ਐਂਡ ਜੀ। ਲਓ ਜੀ, ਆਪਾਂ ਲੱਗੇ ਆ ਜੀ ਅੱਜ ਫੇਰ ਨਵੇਂ ਇੱਕ ਬਲੌਗ ਦੀ ਸ਼ੁਰੂਆਤ ਕਰਨ। ਪਲਕ ਨੂੰ ਛੱਡਣ ਚੱਲੇ ਆ ਜੀ ਸਕੂਲ। ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਭ ਨੂੰ। ਮੀਂਹ ਬਹੁਤ ਪੈਂਦਾ ਪਿਆ ਆ।
ਹਾਂ, ਅੱਜ ਫੇਰ ਚੱਲੇ ਆ ਜੀ ਗੱਡੀ ਛੱਡਣ, ਕਿਉਂਕਿ ਅੱਜ ਪੈ ਰਿਹਾ ਮੀਂਹ। ਦਿਖਾਉਂਦੇ ਆ ਤੁਹਾਨੂੰ ਮੌਸਮ ਜੀ। ਦੇਖੋ ਜੀ, ਇੱਧਰ ਪੈ ਰਿਹਾ ਜੀ ਮੀਂਹ। ਇਹ ਦੇਖੋ ਜੀ, ਸਾਰਾ ਹੀ ਹੋਇਆ ਪਿਆ ਗਿੱਲਾ ਗਿੱਲਾ। ਤੇ ਚਲੋ ਚੱਲਦੇ ਆ ਜੀ, ਪਲਕ ਨੂੰ ਛੱਡ ਕੇ ਆਨੇ ਆ ਜੀ, ਤੇ ਫਿਰ ਆ ਕੇ ਮਿਲਦੇ ਆ ਜੀ, ਬਾਕੀ ਦੇ ਕੰਮ ਕਰਦੇ ਆ ਜੀ ਫਿਰ। ਸਤਨਾਮ ਸ੍ਰੀ ਵਾਹਿਗੁਰੂ। ਟਾਈਮ ਹੋ ਗਿਆ ਜੀ ਪੌਣੇ ਅੱਠ ਤੇ ਆਪਾਂ ਪਲਕ ਨੂੰ ਛੱਡ ਕੇ ਗਏ ਆ ਜੀ, ਕਿਉਂਕਿ ਉੱਥੇ ਅਸੀਂ ਤਾਂ ਨਹੀਂ ਬਣਾਈ, ਮੀਂਹ ਬਹੁਤ ਤੇਜ਼ ਸੀਗਾ। ਮੀਂਹ ਇੰਨਾ ਸੀਗਾ ਵੀ ਸਾਨੂੰ ਗੱਡੀ ਵੀ ਸਕੂਲ ਦੇ ਅੰਦਰ ਹੀ ਵਾੜਨੀ ਪਈ ਸਗੋਂ। ਵਾੜ ਕੇ ਉੱਥੇ ਫਿਰ ਲਾ ਕੇ ਤੇ ਸਕੂਲੇ ਤੇ ਆ ਗਏ ਆ। ਤੇ ਚਲੋ ਹੁਣ ਆਪਾਂ ਵੀ ਆਪੇ ਆਪਣੇ ਕੰਮ ਕੰਮੀ ਨਹਾਈਏ ਧੋਈਏ ਤੇ ਚਲੋ ਓਕੇ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ। ਦੇਖੋ ਜੀ ਬਾਹਰ ਮੌਸਮ, ਬਾਰਿਸ਼ ਹੋ ਰਹੀ ਆ। ਗਮਲੇ ਅਸੀਂ ਸਾਰੇ ਚੱਕ ਦਿੱਤੇ ਆਪਣੇ ਇੱਥੋਂ ਵੀ ਤੇ ਇੱਥੋਂ ਵੀ, ਸਾਰੇ ਗਮਲੇ ਚੱਕ ਕੇ ਅਸੀਂ ਇੱਥੇ ਰੱਖ ਦਿੱਤੇ ਆ ਮੀਂਹ ਦੇ ਵਿੱਚ, ਤਾਂ ਕਿ ਮੀਂਹ ਦਾ ਪਾਣੀ ਇਹਨਾਂ ਨੂੰ ਲੱਗੇ ਥੋੜਾ ਜਿਹਾ, ਕਿਉਂਕਿ ਇਹ ਜਿਹੜੇ ਗਮਲੇ ਸੀ ਨਾ ਸੱਤ ਅੱਠ, ਇਹ ਆਂਦੇ ਛੱਤ ਥੱਲੇ।
ਇੰਨੇ ਸੋਹਣੇ ਲੱਗਦੇ ਆ।
ਸਾਡੇ ਆ ਦੇਖੋ ਨਾ, ਇੱਦਾਂ ਛੱਤ ਆ, ਇਹ ਆ ਜਾਂਦੇ ਤੇ ਛੱਤ ਦੇ ਥੱਲੇ, ਤੇ ਫਿਰ ਇਹਨਾਂ ਨੂੰ ਮੀਂਹ ਦਾ ਪਾਣੀ ਨਹੀਂ ਪੈਂਦਾ।
ਮੀਂਹ ਦਾ ਪਾਣੀ ਪਵੇ ਤਾਂ
ਇਹਨਾਂ ਨੂੰ ਮੀਂਹ ਦਾ ਪਾਣੀ ਪਾਉਣ ਪਵੇ, ਇਸ ਕਰਕੇ ਸਾਰੇ ਚੱਕ ਕੇ ਹਾਂ, ਅਸੀਂ ਸਾਰੇ ਚੱਕ ਕੇ ਇੱਥੇ ਰੱਖ ਦਿੱਤੇ ਆ।
ਬਰਸਾਤਾਂ ਕਿਹੜਾ ਰੋਜ਼ ਲੱਗਦੀਆਂ।
ਹੋਰ ਥੋੜੇ ਕੁ ਦਿਨ ਪਏ ਰਹਿਣ ਦੇ ਮੀਂਹ ਮੀਂਹਾਂ ਦੇ ਵਿੱਚ ਹਨਾ।
ਤੇ ਹੋਰ ਹੋਰ ਦੇਖੋ ਜੀ ਉਧਰ ਪਾਣੀ ਕਿੰਨਾ ਖੜਾ ਆ ਹੁਣ, ਤੇ ਮੀਂਹ ਲਗਾਤਾਰ ਹੀ ਸਵੇਰ ਦਾ ਪਈ ਜਾ ਰਿਹਾ ਆ। ਤੇ ਹੁਣ ਅਸੀਂ ਵੀ ਹੋ ਗਏ ਆ ਫ੍ਰੀ ਤੇ ਜਾ ਕੇ ਨਹਾਈਏ ਤੇ ਕਰੀਏ ਬਾਕੀ ਦੇ ਕੰਮ ਆਪਣੇ। ਸਾਰੇ ਹੀ ਗਮਲੇ ਇੱਥੇ ਪਏ ਤੇ ਕਿੰਨੇ ਸੋਹਣੇ ਲੱਗਦੇ ਆ।
ਕਿੰਨੇ ਗਮਲੇ
ਅੱਠ ਥੱਲੇ ਪਏ ਆ, ਅੱਠ ਤੇ ਛੇ ਉੱਪਰ ਆ, ਅੱਠ ਤੇ ਛੇ ਚੌਦਾਂ, ਚਾਰ ਹੈਗੇ ਆਪਣੇ ਕੋਲ ਪਲਾਸਟਿਕ ਵਾਲੇ, ਚੌਦਾਂ ਤੇ ਚਾਰ ਅਠਾਰਾਂ, ਇੱਕ ਆ ਵੱਡਾ ਉੱਨੀ, ਤੇ ਚਾਰ ਗਮਲੇ ਉਹ ਪਏ ਆ। ਉੱਨੀ ਤੇ ਚਾਰ ਤੇਈ ਗਮਲੇ ਆ ਟੋਟਲ।
ਵੀ ਬਾਈ
ਚਲੋ ਹੋਰ ਲਿਆਉਣੇ ਆ ਅਸੀਂ ਹਜੇ। ਚਲੋ ਤੁਲਸੀ ਤਾਂ ਬਹੁਤ ਹੋਈ ਆ, ਸਾਰੀ ਤੁਲਸੀ ਆ ਜੀ।
ਤੁਲਸੀ ਦੇਖੋ ਕਿੰਨੀ ਸੋਹਣੀ ਹੋਈ ਆ, ਬਹੁਤ ਸੋਹਣੀ ਹੋਈ ਆ।
ਦੇਖੋ ਜੀ ਇਹ ਤੁਲਸੀ ਮਾਤਾ ਸਾਡੇ, ਤੁਲਸੀ ਬਹੁਤ ਹੁੰਦੀ ਆ। ਆ ਵੀ ਤੁਲਸੀ ਆ ਤੇ ਆ ਵੀ ਸਾਰੀ ਤੁਲਸੀ ਆ ਜੀ।
ਇਹ ਸਾਰੀ ਹੋ ਜਾ ਆਪਣੇ ਆਪ ਆ। ਕੜੀ ਪੱਤਾ ਕਿੰਨਾ ਹੋਇਆ ਹੈ।
ਹਾਂ ਆ ਦੇਖੋ, ਆ ਵੀ ਸਾਰੀ ਤੁਲਸੀ ਦਾ ਹੀ ਹੈ ਜੀ। ਹਾਂ, ਕੜੀ ਪੱਤਾ, ਗੁਲਾਬ ਦੇ ਬੂਟੇ।
ਇਹਨਾਂ ਨੂੰ ਮਾੜਾ ਮਾੜਾ ਨਾ ਘਾਹ ਪੁੱਟੀਏ ਮੀਂਹ ਹਟੇ ਤੇ ਨਾ, ਸ਼ਾਮੀ ਥੋੜੇ ਘਾਹ ਪੁੱਟ ਕੇ ਜਾਈਏ ਸਾਰਾ ਇਹਨਾਂ ਦਾ।
ਹਾਂ ਓਕੇ ਓਕੇ, ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਸਾਡੇ ਜੀ।
ਮੌਸਮ ਬਹੁਤ ਸੋਹਣਾ ਆ,
ਮੌਸਮ ਬਹੁਤ ਸ਼ਾਨਦਾਰ ਆ ਤੇ ਚਲੋ ਮਿਲਦੇ ਆ ਜੀ, ਚੱਲਦੇ ਆ ਥੱਲੇ, ਕਰਦੇ ਆ ਕੰਮ ਤੇ ਫਿਰ ਮਿਲਦੇ ਆ ਜੀ ਹੁਣ ਨਾਸ਼ਤੇ ਤੇ ਤੁਹਾਨੂੰ।
ਚੱਲੀਏ ਕਰੀਏ ਕੰਮ ਫੇਰ ਜਾ ਕੇ।
ਲੋ ਜੀ ਟਾਈਮ ਹੋ ਗਿਆ ਜੀ ਦਸ ਵੱਜ ਚੱਲੇ ਆ ਜੀ, ਤੇ ਇੱਧਰ ਆਪਾਂ ਹੋ ਗਏ ਆ ਜੀ ਸਾਰੇ ਜਾਣੇ ਹੁਣ ਕੰਮ ਕਾਰ ਕਰਕੇ ਫ੍ਰੀ, ਤੇ ਰੋਟੀ ਪਾਣੀ ਦੀ ਕਰਦੇ ਆ ਜੀ ਤਿਆਰੀ। ਪਰੌਂਠੀਆਂ, ਸ਼ਿਮਲਾ ਮਿਰਚ ਦੀ ਸਬਜ਼ੀ ਤੇ ਚਾਹ। ਤੇ ਬੱਤੀ ਆਈ ਨਹੀਂ ਨਾ?
ਆਈ
ਹਾਂ ਬੱਤੀ ਗਈ ਹੋਈ ਹੈ ਜੀ ਅੱਜ, ਤੇ ਮੀਂਹ ਵੀ ਮਾੜਾ ਮਾੜਾ ਪੈਣ ਡਿਆ, ਮਾੜਾ ਮਾੜਾ ਹਟ ਜਾਂਦਾ ਵਿੱਚ, ਸਮਝ ਨੀ ਲੱਗਦੀ ਮੀਂਹ ਦਾ ਵੀ।
ਮੀਂਹ ਵੀ ਨਹੀਂ ਪੈਂਦਾ ਹੈਗਾ ਤੇ ਬੱਤੀ ਵੀ ਨਹੀਂ, ਕੋਈ ਐਡਾ ਖਾਸ ਮੀਂਹ ਵੀ ਨਹੀਂ ਹੈਗਾ, ਬੱਤੀ ਫੇਰ ਨਹੀਂ ਦਿੰਦੀ, ਪਤਾ ਨਹੀਂ ਬਈ।
ਹਾਂ ਤੇ ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਦੇ ਨਾਲ ਸਾਡੇ ਤੇ ਮਿਲਦੇ ਆ ਜੀ। ਨਾਸ਼ਤਾ ਕਰਨ ਲੱਗੇ ਹੁਣ ਮਾਰਨਿੰਗ ਦਾ।
ਆ ਲੈ ਆ ਲੈ ਕੇ ਜਾਓ।
ਲਿਆਓ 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 ਲਿਆਓ, ਲਓ ਜੀ ਸਮਾਨ ਪਹੁੰਚ ਰਿਹਾ ਜੀ ਅੰਦਰ, ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਜੀ ਇੱਧਰ ਲੱਗੇ ਆ ਜੀ ਹੁਣ ਨਾਸ਼ਤਾ।
ਬਾਹਰ ਠੰਡ ਪੈ ਗਈ, ਗਰਮੀ ਪੈ ਗਈ ਤਾਂ ਲੱਗ ਜਾਣੀ।
ਦੇਖੋ ਜੀ ਪਰੌਂਠੀਆਂ, ਦਹੀਂ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਚਲੋ ਨਾਸ਼ਤਾ ਕਰਕੇ ਮਿਲਦੇ ਆ ਜੀ ਸਾਰੇ ਜਣੇ, ਬਣੇ ਰਹੀਓ ਬਲੌਗ ਨਾਲ ਤੇ ਫਿਰ ਦੇਖਦੇ ਆ ਅੱਜ ਦੁਪਹਿਰ ਦਾ ਕੀ ਪ੍ਰੋਗਰਾਮ ਆ ਜੀ। ਉਹ ਤਾਂ ਕਹਿ ਗਈ ਆ ਪੋਹਾ ਬਣਾਉਣਾ ਆ ਹਨਾ, ਤੇ ਜੇ ਕਹਿੰਦੀ ਮੀਂਹ ਪੈਂਦਾ ਹੋਇਆ ਤਾਂ ਫਿਰ ਪਕੌੜੇ।
ਆਹੋ ਦੇਖਦੇ ਹਾਂ।
ਦੇਖੋ ਕੀ ਬਣਦਾ, ਬਾਕੀ ਡਿਪੈਂਡ ਕਰਦਾ ਮੌਸਮ ਤੇ ਕੀ ਬਣਦਾ ਅੱਜ। ਚਲੋ ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆ ਜੀ ਫਿਰ ਤੁਹਾਨੂੰ ਇਦਾਂ ਹੀ ਨਾਸ਼ਤਾ ਪਾਣੀ ਕਰਕੇ। ਇੱਧਰ ਵੀ ਆ ਗਏ ਜੀ ਸਾਰੇ ਜਣੇ, ਚਲੋ ਠੀਕ ਹੈ ਜੀ।
ਇਹ ਪਤਾ
ਲਓ ਜੀ, ਇੱਧਰ ਆਏ ਆ ਆਪਾਂ ਉੱਪਰ ਹੁਣ ਕੱਪੜੇ ਸੁੱਕਣੇ ਪਾਣ।
ਹੋਰ ਕੀ, ਪੱਲੂ ਦਾ ਵੀ ਮੈਂ ਬੈਗ ਧੋਤਾ ਆ, ਮੈਂ ਕਿਹਾ ਹਨਾ ਬੈਗ ਇਹਦਾ ਧੋ ਦੇਵਾਂ, ਕੱਲ ਧੋਣਾ ਸੀ।
ਤੇ
ਪਾਣੀ ਵੀ ਅੱਜ ਆਇਆ ਨਹੀਂ, ਰਾਤ ਦਾ ਭਰਿਆ ਸੀ ਪਾਣੀ, ਮੈਂ ਟੱਬ ਇੱਕ ਭਰ ਲਿਆ ਸੀ ਪਾਣੀ ਦਾ।
ਹੋਰ
ਮੌਸਮ ਹਲੇ ਵੀ ਉਦਾਂ ਦਾ ਹੀ ਹੈ, ਕਿਹੜੇ ਵੇਲੇ ਮੀਂਹ ਆ ਜਾਣਾ ਹੈ ਕੋਈ ਭਰੋਸਾ ਨਹੀਂ ਹੈਗਾ।
ਮੌਸਮ ਸੋਹਣਾ ਆ। ਹਾਂ, ਤੇ ਆ ਥੱਲੇ ਲਾਏ ਹੋਏ ਆ ਗਮਲੇ ਇੱਥੋਂ ਉੱਤੋਂ।
ਹੋਰ ਕੀ, ਸਵੇਰੇ ਦਿਖਾਇਆ ਸੀਗਾ ਜੀ
ਇਹ ਦਿਖਾਏ ਸੀ ਸਵੇਰੇ। ਠੀਕ।
ਗਮਲੇ ਲਾਏ ਆ, ਮੀਂਹ ਦਾ ਕੋਈ ਨਹੀਂ ਪਤਾ ਕਦੋਂ ਲੱਗ ਜਾਵੇ।
ਕਦੋਂ ਲੱਗ ਜਾਵੇ, ਬੱਦਲ ਹੋਇਆ ਆ।
ਉਹਦਾ ਸੇਕ ਵੀ ਹੈਗਾ ਆ ਧੁੱਪ ਦਾ ਹਨਾ।
ਹਾਂ, ਹੋ ਸਕਦਾ ਨਿੰਬਲ ਜਿਹਾ ਹੋ ਹੀ ਜਾਵੇ।
ਹੋ ਸਕਦਾ ਮੀਂਹ ਆ ਜਾਵੇ। ਓਏ ਆਹ ਤੁਲਸੀ ਕਿੱਡੀ ਹੋਈ ਆ,
ਬਹੁਤ ਜ਼ਿਆਦਾ ਹੋਈ ਆ।
ਬਹੁਤ ਜ਼ਿਆਦਾ ਹੋ ਗਈ ਹਨਾ।
ਆ ਸਾਰੇ ਗਮਲੇ ਨਾ ਇੱਥੇ ਰਹਿਣ ਦੇਣੇ ਆ ਤੇ ਇਕੱਠੇ ਕਰਕੇ ਇੱਥੇ ਰੱਖ ਦੇਣੇ।
ਹੂੰ
ਬਰਸਾਤ ਬਰਸਾਤ ਬਾਅਦ ਚੋਂ ਚੱਕ ਕੇ ਟਿਕਾ ਦੇਵਾਂਗੇ ਬਰਸਾਤਾਂ ਨੂੰ ਹਨਾ। ਇੱਥੇ ਮੀਂਹ ਦਾ ਪਾਣੀ ਪਊਗਾ ਇਹਨਾਂ ਨੂੰ, ਉੱਥੇ ਮੀਂਹ ਦਾ ਪਾਣੀ ਨਹੀਂ ਪੈਂਦਾ ਛੱਤ ਥੱਲੇ।
ਹਾਂ,
ਮੀਂਹ ਦਾ ਪਾਣੀ ਪਊਗਾ ਤੇ ਜ਼ਿਆਦਾ ਹੋਣਗੇ ਹਨਾ, ਹਰਿਆਲੀ ਹੈ।
ਜ਼ਿਆਦਾ ਹੋਣਗੇ ਜਿੱਦਾਂ ਆ ਆ ਆ ਹੁਣ ਬਰਸਾਤ 'ਚ ਹੋਰ ਜ਼ਿਆਦਾ ਹੋ ਗਈ ਆ ਤੁਲਸੀ ਹਨਾ।
ਹਾਂ, ਇਹ ਬਹੁਤ ਜ਼ਿਆਦਾ ਹੋਈ ਆ। ਚਲੋ
ਆਪਣੇ ਪੁਦੇ ਉਹ ਪੁਦੀਨਾ ਵੀ ਬਹੁਤ ਹੋਇਆ ਸੀਗਾ ਹਨਾ।
ਪੁਦੀਨਾ ਹੁਣ ਵੀ ਬਥੇਰਾ ਹੋਇਆ ਆ। ਲਿਆਣੇ ਗਮਲੇ ਦੋ ਚਾਰ ਹੋਰ ਲਿਆਣੇ ਬਰਸਾਤਾਂ ਦੇ ਵਿੱਚ, ਜਿਹੜੇ ਜਿਹੜੇ ਲੱਗਦੇ ਆ ਨਾ।
ਆਹ ਦੇਖੋ ਪੁਦੀਨਾ
ਮੇਰਾ ਦਿਲ ਕਰਦਾ ਕਿ ਕਲੀਆਂ ਦਾ ਬੂਟਾ ਲੈ ਕੇ ਆਈਏ। ਜਿਹਨੂੰ ਕਲੀਆਂ ਨਹੀਂ ਲੱਗਦੀਆਂ ਹੈਗੀਆਂ,
ਉਹ ਕਿੱਦਾਂ ਦਾ ਹੁੰਦਾ? ਵਾਈਟ ਕਲਰ ਦੀਆਂ ਹੁੰਦੀਆਂ ਜਿਹੜੀਆਂ,
ਵਾਈਟ ਕਲਰ ਦੀਆਂ, ਬਹੁਤ ਸੋਹਣੀ ਮਹਿਕ ਆਉਂਦੀ ਹੁੰਦੀ ਆ, ਉਹ ਲੈ ਕੇ ਆਉਣੀ ਆ ਅੱਜ।
ਲਿਆਓ। ਆਪਣੇ ਹਾਂ, ਆਪਣੇ ਦੋ ਗਮਲੇ ਪਏ ਆ ਨਾ ਇਦਾਂ ਦੇ ਹਲੇ ਨਹੀਂ।
ਅੱਜ ਸ਼ਾਮੀ ਪੁੱਛਦੀ ਆ ਮੈਂ ਇਹਨਾਂ ਨੂੰ। ਗਮਲਾ ਪਲਾਸਟਿਕ ਦੇ ਪਏ ਆ ਦੋ ਗਮਲੇ ਹਲੇ ਹੈਗੇ ਆ।
ਠੀਕ ਆ, ਇੱਧਰ ਦੋ ਲਾ ਦਿੱਤੇ ਸੀ, ਦੋ ਇਹਨਾਂ 'ਚ ਲਾ ਦਿੱਤੇ। ਚਲੋ ਪਾ ਲਈਏ ਕੱਪੜੇ ਸੁੱਕਣੇ, ਫਿਰ ਮਿਲਦੇ ਆ ਹਨਾ। ਲਓ ਜੀ, ਇੱਧਰ ਟਾਈਮ ਦੇਖ ਸਕਦੇ ਆ ਸਵਾ ਬਾਰਾਂ ਹੋ ਗਏ ਆ ਤੇ ਇੱਧਰ ਮਾਸੜ ਜੀ ਵੀ ਆ ਗਏ ਆ।
ਯਾਰ ਗਿੱਲਾ ਹੋ ਗਿਆ ਪੌਦੇ ਲਿਬੜਦੇ ਨੇ ਸਾਡੇ।
ਇਹ ਇੱਧਰ ਹੀ ਆ।
ਇੱਧਰ ਮਾਸੜ ਜੀ ਲੈ ਕੇ ਆਏ ਆ ਸਬਜੀ।
ਅੱਜ ਬਣੂਗਾ ਪੋਹਾ।
ਅੱਜ ਬਣੇਗਾ ਪੋਹਾ।
ਯਾਰ ਮਟਰ ਵੀ ਲਿਆਏ ਆ ਨਾ, ਕਿੱਥੇ ਆ?
ਹਾਂ, ਮਟਰ ਵੀ ਲਿਆ ਹੈਗੇ ਵਿੱਚ, ਮਟਰ ਦੇ ਵਿੱਚ ਹੀ ਮਟਰ ਲਿਫਾਫਾ ਹੈ, ਮਟਰ ਤੇ ਪਿਆ ਉਹ ਮਿਰਚਾਂ ਇਕੱਠੀਆਂ ਹੀ ਹੈ ਨਾ। ਮੈਂ ਉਹ
ਓਕੇ,
ਟਰਸਟ ਇਸ਼ੂਜ਼ ਆ।
ਦੰਦਾ ਤਾਂ ਹੈ ਨਹੀਂ ਸੀ ਲਿਫਾਫਾ, ਮੈਂ ਆਪ ਹੀ ਲਿਫਾਫੇ ਦੇ ਵਿੱਚ ਸਾਰਾ ਸਮਾਨ ਪਾਇਆ ਫਿਰ।
ਆ ਨਿੰਬੂ ਆ, ਮੈਂ ਲਿਆਈ ਇਹਨੂੰ, ਉਹ ਚ ਪਾ ਕੇ ਮਟਰ ਕੱਢ ਲਈ ਆ ਨਾ। ਅੱਜ ਬਣਾਵਾਂਗੇ ਪੋਹਾ, ਟਰੇ ਚ ਪਾ ਲਿਆ।
ਹੋਰ ਮਟਰ ਅਲੱਗ ਕਰ ਲਾ, ਮਿਰਚਾਂ ਅਲੱਗ ਕਰ ਲਾ।
ਤੇ ਅੱਜ ਬਣੂਗਾ ਪੋਹਾ ਫਿਰ।
ਦੋ ਰੋਜ਼ ਪੋਹਾ ਬਣੇਗਾ ਜੀ।
ਚਲੋ
ਚਲੋ ਮੈਂ ਜਾਣਾ ਹੈ।
ਚਲੋ ਫਿਰ ਪਾਪਾ ਜਾਂਦੇ ਆ, ਫਿਰ ਮਿਲਦੇ ਆ, ਬਣਾਉਂਦੇ ਆ ਪੋਹਾ ਹਨਾ, ਫਿਰ ਮਿਲਦੇ ਆ। ਲਓ ਜੀ, ਇੱਧਰ ਟਾਈਮ ਇੱਕ ਵੱਜ ਗਿਆ ਤੇ ਇੱਧਰ ਆ ਗਈ ਹੁਣ ਚਾਹ।
ਹੋਰ ਅੱਜ ਬਣੂਗਾ ਪੋਹਾ ਤੇ ਪੋਹੇ ਦੀ ਤਿਆਰੀ ਹੁਣ ਮੰਮੀ ਨੇ ਕਰ ਲਈ, ਮਟਰ ਕੱਢ ਦਿੱਤੇ ਆ।
ਹੋਰ ਕੀ,
ਤੜਕਾ ਲਾਣਾ ਮੰਮੀ, ਉਹ ਮੰਮੀ ਦੀ ਡਿਊਟੀ ਆ, ਮੰਮੀ ਨੇ ਪੋਹਾ ਬਣਾਉਣਾ ਹੈ।
ਪੋਹਾ ਹੋ ਗਿਆ, ਢੋਕਲਾ ਹੋ ਗਿਆ, ਇਹ ਚੀਜ਼ਾਂ ਦਾਦੀ ਬਣਾਉਂਦੇ ਆ।
ਇਹ ਦਾਦੀ ਢੋਕਲਾ ਵੀ ਬਣਵਾਵਾਂਗੇ ਮੰਮੀ ਸਾਡੇ ਕੋਲੋਂ ਢੋਕਲਾ।
ਇਦਾਂ ਦੇ ਮੌਸਮ 'ਚ ਵਧੀਆ ਲੱਗਦਾ।
ਏਦਾਂ ਦੇ ਮੌਸਮ ਵਿੱਚ ਸਵਾਲ ਮੇਰਾ ਨਾ ਰਾਤੀ ਪਤਾ ਕੀ ਦਿਲ ਕਰਦਾ, ਮੈਂ ਕਿਹਾ ਦਾਦੀ ਕੋਲੋਂ ਪੂੜਾ ਬਣਵਾਵਾਂਗੇ।
ਹਾਂ,
ਮੈਂ ਕਿਹਾ ਪੂੜਾ ਬਣਵਾਵਾਂਗੇ, ਸ਼ਾਮੀ ਜੇ ਬਣਵਾਵਾਂਗੇ ਚਾਰ ਕੁ ਵਜੇ ਨਾਲ।
ਤੁਸੀਂ ਦੱਸ ਦਿੰਦੇ, ਸਵੇਰੇ ਬਣਾ ਦਿੰਦੇ। ਹਾਂ, ਚਾਹ ਨਾਲ ਖਾਵਾਂਗੇ।
ਹਾਂ, ਨਹੀਂ ਦੂਜਾ ਪੂੜਾ
ਮੈਂ ਤਾਂ ਦੋ ਤਿੰਨ ਵਾਰੀ ਪੂੜੇ ਬਣ- ਖ- ਬਣਾਏ ਆ, ਖਾਦੇ ਨਹੀਂ ਹਨਾ।
ਤੁਸੀਂ ਖਾਧੀ ਉਦੋਂ ਰੋਟੀ ਨਹੀਂ ਖਾਧੀ, ਪਿਛਲੀ ਵਾਰ ਖਾਧੀ ਸ਼ਾਇਦ ਇੱਕ ਵਾਰੀ।
ਹਨਾ, ਦੋ ਤਿੰਨ ਵਾਰੀ ਬਣੇ ਪੂੜੇ, ਖਾਧੀ ਨਹੀਂ ਰੋਟੀ। ਹਾਂ, ਚਾਹ।
ਤੇ ਪੀ ਲਈਏ ਚਾਹ, ਫਿਰ ਸਫਾਈਆਂ ਸਫਾਈਆਂ ਹੋ ਗਈਆਂ ਆ ਤੇ ਬਾਕੀ ਦੇਖਦੇ ਆ ਕੀ ਕਰਦੇ ਆ।
ਹੋਰ ਕੀ।
ਬਲੌਗ ਦੇਖਦੇ ਪਏ ਸੀ, ਦੇਖ ਲਈਏ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਦੇ ਨਾਲ, ਫਿਰ ਤੁਹਾਨੂੰ ਦਿਖਾਉਂਦੇ ਆ ਕੀ ਕਰਦੇ ਆ।
ਹੂੰ, ਕਿਸੇ ਦਾ ਵਲੌਗ ਦੇ। ਓਕੇ।
ਹਾਂਜੀ, ਤੁਸੀਂ ਦੇਖ ਸਕਦੇ ਆ ਐਨ ਸਫਾਈ ਹੋ ਗਈ ਆ, ਨੀਟ ਐਂਡ ਕਲੀਨ ਸਾਰਾ ਹੋ ਗਿਆ। ਇੱਧਰ ਬੈਠੀ ਆ ਆਪਣਾ ਕਰਦੀ ਵੀਡੀਓ ਐਡਿਟ, ਇੱਧਰ ਨੀਟ ਐਂਡ ਕਲੀਨ ਸਾਰਾ ਕੁਝ ਹੋ ਗਿਆ। ਮੰਮੀ ਇੱਧਰ ਬੈਠੇ ਆ ਚਾਹ ਚੂ ਪੀ ਕੇ। ਹਾਂਜੀ ਜੀ, ਬੈਠੇ ਹੋ? ਹੈ ਬੈਠੇ ਹੋ? ਬੈਠਣਾ ਪੈਣਾ।
ਲਓ ਜੀ, ਇੱਧਰ ਪੋਹਾ ਕੱਢ ਲਿਆ ਅਸੀਂ, ਇਹ ਮੈਂ ਲੈ ਕੇ ਆਈ ਸੀ ਡੀ ਮਾਰਟ ਤੋਂ। ਤੇ ਮਟਰ ਕੱਢ ਲਏ, ਮਟਰ ਇੰਨੇ ਕੁ ਪਾਣੇ ਕਿਉਂਕਿ ਮਟਰ ਮਹਿੰਗੇ ਬਹੁਤ ਆ। ਮਟਰ ਹੋ ਗਏ ਇੱਕ ਸੌ ਸੱਠ ਰੁਪਏ ਕਿਲੋ। ਨਿੰਬੂ, ਇੱਧਰ ਟਮਾਟਰ ਰੱਖਦੇ ਆ ਫ੍ਰਿਜ ਦੇ ਵਿੱਚ। ਤੇ ਪੋਹਾ ਕੱਢ ਲਿਆ ਤੇ ਪੋਹਾ ਹੁਣ ਦਿੰਦੇ ਆ ਮੰਮੀ ਨੂੰ ਪਰਾਤ ਵਿੱਚ ਰੱਖ ਕੇ, ਕਿਉਂਕਿ ਮੰਮੀ ਇਹਨੂੰ ਕਰੂਗੀ ਸਾਫ਼ ਪੋਹੇ ਨੂੰ। ਇਹਦੇ ਵਿੱਚ ਪਾ ਦੇਵਾਂਗੇ ਜਿਹੜਾ ਕੁਝ ਨਿਕਲੂਗਾ ਇਹਦੇ ਵਿੱਚੋਂ। ਲਾਈਟ ਕਰ ਦਈਏ ਬੰਦ। ਤੇ ਚਲੋ ਜੀ, ਮੰਮੀ ਨੂੰ ਦਿੰਦੇ ਆ ਤੇ ਮੰਮੀ ਕਰਦੇ ਆ ਇਹ ਸਾਫ਼। ਲਓ ਮੰਮੀ। ਚਲੋ ਜੀ, ਮੰਮੀ ਨਾਲੇ ਤਾਂ ਪੋਹਾ ਬਣਾਉਣਗੇ ਤੇ ਨਾਲੇ ਫਿਰ ਆਪਾਂ ਦੱਸਾਂਗੇ ਤੁਹਾਨੂੰ ਮੰਮੀ ਪੋਹਾ ਕਿੱਦਾਂ ਬਣਾਉਂਦੇ ਤੇ ਤੁਹਾਨੂੰ ਰੈਸਪੀ ਦੇਵਾਂਗੇ, ਤੁਸੀਂ ਪੋਹਾ ਬਣਾ ਕੇ ਖਾਈਓ। ਬਣਾਉਂਦੇ ਵੀ ਹੋਣਗੇ ਹਨਾ ਮੰਮੀ? ਸਾਰੇ ਸਾਰੇ ਬਣਾਉਂਦੇ ਆ ਨਾ, ਠੀਕ ਹੈ, ਅਸੀਂ ਇਕੱਲੇ ਨਹੀਂ, ਪਰ ਅਸੀਂ ਜਿੱਦਾਂ ਬਣਾਉਂਦੇ ਆ ਤੁਸੀਂ ਦੇਖ ਲਈਓ ਤੇ ਤੁਸੀਂ ਬਣਾ ਸਕਦੇ ਆ ਉਦਾਂ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਦੇਖਦੇ ਆ ਬਾਕੀ ਹੋਰ ਕੀ ਕਰਦੇ। ਪਰ ਥੋੜਾ ਜਿਹਾ ਪਹਿਲਾਂ ਮੈਨੂੰ ਪੋਹਾ ਬਹੁਤ ਸਵਾਦ ਲੱਗਦਾ ਹੈ ਕੱਚਾ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫਿਰ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਕਰ ਦਈਏ ਲਾਈਟਾਂ ਬੰਦ, ਇਹ ਤੋਂ ਪਹਿਲਾਂ ਕਿ ਮੰਮੀ ਕਹੇ ਲਾਈਟਾਂ ਨਹੀਂ ਬੰਦ ਕਰਦੀਆਂ ਤੁਸੀਂ। ਦਾਦੀ ਦਾ ਇੱਕੋ ਡਾਇਲੋਗ, ਦਾਦੀ ਨੇ ਜਦੋਂ ਵੀ ਕਮਰੇ 'ਚ ਜਾਣਾ ਨਾ, ਮੰਮੀ ਨੇ ਕਦੀ ਉਹ ਕਮਰੇ ਦੀ ਲਾਈਟ ਬੰਦ ਕਰ ਦੇਣੀ, ਕਦੀ ਉਹ ਕਰ ਦੇਣੀ, ਹਨਾ ਮੰਮੀ? ਮੰਮੀ ਨੇ ਜਦੋਂ ਵੀ ਕਮਰੇ 'ਚ ਜਾਂਦੀ ਲਾਈਟਾਂ ਨਹੀਂ ਬੰਦ ਕਰਦੀਆਂ ਹੈਗੀਆਂ, ਹਨਾ ਮੰਮੀ? ਮੰਮੀ ਨੇ ਮੈਂ ਤਾਂ ਲਾਈਟਾਂ ਹੀ ਬੰਦ ਕਰਨੇ ਤੇ ਰਹਿੰਦੀ ਆ। ਚਲੋ ਜੀ, ਹਾਂਜੀ ਮੰਮੀ ਥੋੜਾ ਹੀ ਬਣਾਇਓ, ਪਤਾ ਕੀ ਆ, ਸ਼ਾਮੀ ਫੇਰ ਕੁਛ ਨਾ ਕੁਛ ਬਣ ਜਾਣਾ ਆ। ਹੋਰ ਅੱਧਾ ਬਣਾ ਲਓ। ਠੀਕ ਆ ਜੀ, ਦੇਖੀਏ ਬਾਹਰਲਾ ਮੌਸਮ। ਹੂੰ ਇਹ ਸਲਾਬੀਆ ਸਲਾਬੀਆ ਜਿਹਾ ਆ। ਲਓ ਜੀ, ਬੱਦਲ ਬਹੁਤ ਚੜਿਆ, ਕੱਪੜੇ ਸਾਰੇ ਬਾਹਰ ਪਾਏ ਹੋਏ ਆ ਧੁੱਪੇ। ਲੋ ਲੋ, ਇਧਰੋਂ ਦੇਖੋ ਜਲੰਧਰ ਵੱਲੋਂ ਬੱਦਲ, ਧੁੱਪ ਬਹੁਤ ਆ। ਹੂੰ ਹੂੰ ਧੁੱਪ ਵੀ ਹੈਗੀ ਆ, ਬੱਦਲ ਵੀ ਬਹੁਤ ਚੜਿਆ ਆ। ਦੇਖੋ ਜੀ, ਦਰਵਾਜ਼ਾ ਸਾਡਾ ਹਮੇਸ਼ਾ ਦੇ ਕਰਦਾ ਹੈ ਆਵਾਜ਼, ਕਿਉਂਕਿ ਇਹਨੂੰ ਆਦਤ ਆ ਆਵਾਜ਼ ਕਰਨੇ ਦੀ, ਜਿਹਨੂੰ ਆਦਤ ਹੋਵੇ ਉਹ ਹਟਦੀ ਨਹੀਂ ਹੁੰਦੀ, ਜੋ ਮਰਜ਼ੀ ਕਰ ਲਓ। ਚਲੋ ਠੀਕ ਆ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਫੇਰ, ਕੰਟੀਨਿਊ ਰੱਖਿਓ। ਹਾਂਜੀ, ਤੁਸੀਂ ਦੇਖ ਸਕਦੇ ਆ ਅੱਜ ਮੈਂ ਇੱਧਰ ਬੈੱਡ ਸ਼ੀਟ ਬਦਲੀ ਤੇ ਪਲਕ ਬਹੁਤ ਖਲਾਰਾ ਪਾਉਂਦੀ ਹੈ। ਬੈੱਡ ਸ਼ੀਟ ਬਦਲ ਕੇ ਕਮਰਾ ਸਾਰਾ ਨੀਟ ਐਂਡ ਕਲੀਨ ਕੀਤਾ ਅੱਜ ਮੈਂ। ਝਾੜੂ, ਟਾਈਲਾਂ ਸਾਫ਼ ਕਰ, ਏਸੀ ਸਾਫ਼ ਕਰ, ਇੱਧਰ ਸਾਰਾ ਕੁਝ, ਐਲ ਸੀ ਡੀ, ਸਾਰੀਆਂ ਟੋਹਾਂ ਸਾਫ਼ ਕਰਕੇ ਮੈਂ ਸਾਰੀ ਸਫਾਈ ਕੀਤੀ ਕਮਰੇ ਦੀ, ਕਿਉਂਕਿ ਆਂਟੀ ਤੋਂ ਮੈਂ ਸਫਾਈ ਕਰਾਉਂਦੀ ਨਹੀਂ, ਮੈਂ ਸਫਾਈ ਆਪ ਕਰਦੀ ਹੁੰਦੀ ਹਾਂ ਕਮਰੇ ਦੀ। ਇੱਧਰ ਵੀ ਸਾਰਾ ਮੈਟ ਮੂਟ ਸਿੱਟ ਦਿੱਤੇ ਆ ਤੇ ਮੈਂ ਆਪ ਚਾਦਰ ਚੁੱਦਰ ਬਦਲ ਦਿੱਤੀ, ਬੈੱਡ ਸ਼ੀਟ ਤੇ ਸਾਫ਼ ਸੁਥਰਾ ਕਰਤਾ ਕਮਰਾ। ਕਰ ਦਈਏ ਲਾਈਟ ਬੰਦ। ਤੇ ਅੱਜ ਅਸੀਂ ਕਰਾਂਗੇ ਥੋੜਾ ਜਿਹਾ ਸਿਲਾਈ ਦਾ ਕੰਮ, ਕਿਉਂਕਿ ਅਸੀਂ ਕਿੰਨੇ ਦਿਨ ਹੋ ਗਏ ਆ ਢੀਠ ਬਹੁਤ ਹੋਏ ਆ।
ਅੱਜ ਅਸੀਂ ਕਰਾਂਗੇ ਸਿਲਾਈ ਦਾ ਕੰਮ। ਸਾਡਾ ਸਿਲਾਈ ਦਾ ਕੰਮ ਪਿਆ ਹੈ, ਉੱਧਰ ਸੂਟਾਂ ਦਾ ਖਲਾਰਾ ਪਿਆ ਆ, ਇੱਧਰ ਪਿਆ ਆ, ਤੇ ਅਸੀਂ ਬਹੁਤ ਜ਼ਿਆਦਾ ਢੀਠ ਹੋਏ ਪਏ ਆ ਕਿਉਂਕਿ ਬੇਸ਼ਰਮੀ ਦੀ ਵੀ ਹੱਦ ਹੁੰਦੀ ਆ। ਅਸੀਂ ਹੱਦਾਂ ਬੰਨੇ ਟੱਪ ਗਏ ਆ, ਜਾਣੀ ਕਿ ਮੈਂ ਤੇ ਮੈਂ ਕਿੰਨੇ ਦਿਨ ਹੋ ਗਏ ਮਸ਼ੀਨ ਨਹੀਂ ਡਾਈ। ਕੋਈ ਸੂਟ ਲੈਣ ਆਇਆ ਸੀਗਾ, ਮੈਂ ਕਿਹਾ ਕਿ ਨਾ ਮੈਂ ਠੀਕ ਨਹੀਂ ਸੀ, ਇਹ ਬਹਾਨਾ ਮਾਰਿਆ ਮੰਮੀ, ਮੈਂ ਕਿਹਾ ਮੇਰੀ ਸਿਹਤ ਖਰਾਬ ਸੀਗੀ, ਆਂਟੀ ਨੂੰ ਪਤਾ ਸੀਗਾ, ਕੋਈ ਨਹੀਂ ਮੈਂ ਸੀ ਦੂੰਗੀ, ਦੋ ਦਿਨ ਹੋ ਗਏ। ਉਹ ਕਹਿੰਦੀ ਕੋਈ ਗੱਲ ਨੀ, ਠੀਕ ਆ। ਹੱਦ ਹੁੰਦੀ ਬੇਸ਼ਰਮੀ ਦੀ, ਅਸੀਂ ਉਹ ਟੱਪ ਗਏ ਆ। ਸੂਟ ਨਹੀਂ ਸੀਤੇ, ਕਿੰਨੇ ਦਿਨ ਹੋ ਗਏ ਮੈਂ ਮਸ਼ੀਨ ਨਹੀਂ ਡਾਈ ਹੈਗੀ। ਤੇ ਚਲੋ ਜੀ ਹੁਣ ਡਾਂਦੇ ਆ ਮਸ਼ੀਨ, ਕਰਦੇ ਆ ਕੰਮ, ਤੇ ਮੰਮੀ ਬਣਾ ਲੈਣ ਪੋਹਾ। ਆਇਆ ਮੈਂ ਵੀ ਘੁੰਮੀ ਜਾਂਦੀ ਆ ਇੱਧਰ ਉੱਧਰ। ਚਲੋ ਜੀ ਮਿਲਦੇ ਆ ਜੀ ਤੁਹਾਨੂੰ ਵੇ। ਹੁਣ ਬਾਹ ਲਈਏ ਸਿਰ, ਸਿਰ ਸੁਰ ਬਾਹ ਕੇ ਵੀ ਆਪਣੇ ਕੰਮ ਤੇ ਲਾ ਦੇ। ਮੰਮੀ ਨੇ ਵੜਨਾ ਰਸੋਈ 'ਚ। ਬਾਕੀ ਅੰਦਰ ਮੈਂ ਕਹੀ ਮੈਂ ਬਿਮਾਰ ਆ, ਕੱਲ ਤਾਂ ਮੈਂ ਦੇਖਣ ਗਈ ਸੀ ਮੂਵੀ।
ਨਹੀਂ, ਬਿਮਾਰ ਆ?
ਜੇ ਮੈਨੂੰ ਕੋਈ ਦੇਖ ਲਵੇ ਕਹਿਣਾ ਤੂੰ ਤਾਂ ਫਿਲਮ ਦੇਖਦੀ।
ਇੱਕ ਮਿੰਟ, ਇੱਕ ਮਿੰਟ, ਬਿਮਾਰ ਆ? ਅਨੰਦਪੁਰ ਸਾਹਿਬ ਕੌਣ ਗਿਆ ਸੀ? ਹੈ ਪੇਕੇ ਕੌਣ ਘੁੰਮ ਗਿਆ ਆ?
ਨਹੀਂ, ਦੋ ਤਿੰਨ ਦਿਨ ਪਹਿਲਾਂ ਮੇਰਾ ਪੇਟ ਨਹੀਂ ਸੀ ਖਰਾਬ ਹੈਗਾ, ਤਿੰਨ ਚਾਰ ਦਿਨ ਪਹਿਲਾਂ ਉਦਾਂ ਦੇ ਸੂਟ ਆਏ ਹੋਏ ਆ।
ਆਹੋ ਆਹੋ।
ਕਹਿੰਦੇ ਫੋਨ ਕਰਦੇ ਹੁਣ, ਜਦੋਂ ਫੋਨ ਆਇਆ ਮੈਂ ਚੱਕਣਾ ਨਹੀਂ ਫੋਨ, ਮੈਂ ਆਂਟੀ ਪਤਾ ਨੀ ਲੱਗਾ ਮੈਨੂੰ ਫੋਨ ਦਾ।
ਅੱਛਾ, ਇਹ ਸੇਮ ਗੱਲ ਮਾਸੀ ਨਾਲ ਹੁੰਦੀ ਹੁੰਦੀ ਸੀਗੀ, ਜਦੋਂ ਮਾਸੀ ਸੂਟ ਸਵਾਉਂਦੇ ਹੁੰਦੇ ਸੀ ਨਾ ਲੋਕਾਂ ਕੋਲੋਂ, ਤੇ ਜਦੋਂ ਮਾਸੀ ਨੇ ਜਾਣਾ ਉਹ ਟੇਲਰ ਨੇ ਲੁੱਕ ਜਾਣਾ ਮਾਸੀ ਨੂੰ ਦੇਖ ਕੇ। ਹੁਣ ਮਾਸੀ ਇਹ ਚੀਜ਼ ਲੋਕਾਂ ਨਾਲ ਕਰਦੇ ਆ।
ਉਹ ਉਦੋਂ ਦੀ ਗੱਲ ਆ ਜਦੋਂ ਮੈਂ ਛੱਡੇ ਹੋਏ ਸੀ ਕੱਪੜੇ ਸੀਣੇ, ਕਿਉਂਕਿ ਮੈਂ ਪਹਿਲਾਂ ਸ਼ੁਰੂ ਤੋਂ ਤਾਂ ਸੀਂਦੀ ਸੀ, ਫਿਰ ਮੈਂ ਥੋੜਾ ਜਿਹਾ ਛੱਡ ਦਿੱਤੇ ਜਦੋਂ ਪਲਕ ਛੋਟੀ ਸੀਗੀ, ਫਿਰ ਮੈਂ ਛੱਡ ਦਿੱਤੇ ਸੀਗੇ ਕਿ ਮੈਂ ਸੀਣੇ ਹੀ ਨਹੀਂ ਹੈਗੇ।
ਹਾਂ, ਉਦੋਂ ਮਾਸੀ ਕੱਪੜੇ ਸੀਂਦੇ ਨਹੀਂ ਸੀਗੇ। ਹਾਂ,
ਜਦੋਂ ਮੈਨੂੰ ਪਤਾ ਲੱਗਾ ਟੇਲਰ ਇੰਨਾ ਖਰਾਬ ਕਰਦੇ ਨਾ, ਫਿਰ ਮੈਂ ਦੁਬਾਰਾ ਫਿਰ ਸਟਾਰਟ ਕਰਤੇ ਸੀਣੇ।
ਫੇਰ ਸਟਾਰਟ ਕਰਦੇ।
ਹੁਣ ਮੈਨੂੰ ਪਤਾ ਹੈ ਮੈਂ ਕਿੱਦਾਂ ਗੇੜੀਆਂ ਦਿੰਦੀ ਆ। ਇੱਕ ਕੱਲ ਸੂਟ ਆਏ ਆ, ਉਹ ਕਹਿੰਦੇ ਤਿੰਨ ਚਾਰ ਦਿਨਾਂ ਤੱਕ ਦੇ ਦੂੰਗਾ। ਮੈਂ ਕਿਹਾ ਹਾਂ ਹਾਂ ਆਂਟੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਸੂਟ ਮਿਲ ਜੂਗੇ।
ਉਹ ਜਿੱਦਾਂ ਸਰ ਉਹ ਜਿੱਦਾਂ
ਨਾ ਉਹਨਾਂ ਮੈਂ ਫੋਨ ਚੱਕਣਾ ਨਹੀਂ, ਹੁਣ ਆਂਟੀ ਪਤਾ ਨਹੀਂ ਲੱਗਾ ਹੈਗਾ ਮੈਨੂੰ ਫੋਨ ਦਾ ਹੈ।
ਉਹ ਸਿੱਧੇ ਘਰੇ ਆ ਜਾਂਦੇ।
ਮੈਂ ਕਿਹਾ ਮੇਰੀ ਸਿਹਤ ਨਹੀਂ ਸੀ ਠੀਕ ਹੈਗੀ, ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਬਣਾ ਦੂੰਗੀ, ਟੈਨਸ਼ਨ ਨਾ ਲਓ। ਹੁਣ ਫੋਨ ਆਇਆ, ਮੈਂ ਕਹਿਣਾ ਮੈਂ ਠੀਕ ਨਹੀਂ ਸੀ, ਕਿੰਨੇ ਦਿਨ ਹੋ ਗਏ ਆ, ਪਰ ਮੈਂ ਕੱਲ ਮੂਵੀ ਦੇਖਣ ਗਈ ਸੀ।
ਆਂਟੀ ਉਹ ਮੈਂ ਵਲੌਗ ਦੇਖਦੇ ਹੁਣ।
ਦੇਖਦੇ ਆ ਆਂਟੀ ਸਾਡਾ ਬਲੌਗ।
ਹੈਂ, ਬਸ ਫਿਰ ਆਂਟੀ ਨੇ ਕਹਿਣਾ ਕਿੱਦਾਂ ਦੀ ਲੱਗੀ ਮੂਵੀ ਮਨਪ੍ਰੀਤ, ਤਾਂ ਤਾਂ ਆਓਗੇ ਸਟੋਰੀ ਪੁੱਛਣ।
ਹਾਂ ਚਲੋ ਜੀ ਕੋਈ ਗੱਲ ਨਹੀਂ, ਤੁਸੀਂ ਬਣੇ ਰਹੋ ਬਲੌਗ ਤੇ। ਸਿਰ ਸੁਰ ਬਾਹ ਲਈ, ਅਸੀਂ ਸਾਰਾ ਕੰਮ ਆਪਣਾ ਕਰ ਲਿਆ ਆ, ਠੀਕ ਆ।
ਹਮ।
ਤੇ ਹੁਣ ਅਸੀਂ ਬੀਬੇ ਬੱਚਿਆਂ ਵਾਂਗੂ ਆਪਣਾ ਕੰਮ ਕਰਨ ਲੱਗੇ। ਮੈਂ ਚੱਲੀ ਆ ਹੁਣ ਸੂਟ ਸੀਣ।
ਹੋਰ ਸਾਰੇ ਆਪੋ ਆਪਣੇ ਕੰਮਾਂ ਤੇ, ਮੈਂ ਕਰਦੀ ਪਈ ਇਧਰ ਆਪਣੀ ਵੀਡੀਓ ਐਡਿਟ।
ਹੋਰ ਫੇਰ ਪੱਲੂ ਨੂੰ ਵੀ ਲਿਆਉਣ ਦਾ ਟਾਈਮ ਹੋ ਜਾਣਾ ਆ, ਫੇਰ ਤਾਂ ਇਹ ਪਿੱਛੇ ਵੀ ਚੱਲ ਜਾਣੇ ਆ।
ਹੋਰ ਕੀ, ਥੋੜਾ ਟਾਈਮ ਰਹਿ ਗਿਆ ਹੈ।
ਹੋਰ ਚਲੋ ਮਿਲਦੇ ਆ ਜੀ ਫੇਰ।
ਚਲੋ ਮਿਲਦੇ ਆਂ ਫਿਰ ਜੀ। ਇੱਧਰ ਦੇਖ ਸਕਦੇ ਆ, ਗੁੱਸਾ ਚੜ ਗੁੱਸਾ ਚੜ ਚੁੱਕਾ ਹੈ ਮਾਸੀ ਜੀ ਨੂੰ।
ਗੁੱਸਾ ਚੜ੍ਹ ਗਿਆ ਹੁਣ ਮੈਨੂੰ। ਹੁਣ ਮੈਂ ਲੱਗੀ ਆਪਣਾ ਕੰਮ ਕਰਨ।
ਹੂੰ
ਦੇਖ ਸਕਦੇ ਆ ਮੈਂ ਸੂਟ ਸਿਉਂਗੀ।
ਕਟਿੰਗ ਕੀਤਾ ਹੋਇਆ?
ਯੈਸ, ਸ਼ਰਟ ਬਣਾਉਣ ਲੱਗੀ, ਸਲਵਾਰ ਸੀਤੀ ਪਈ ਹੈ।
ਅੱਛਾ,
ਸਲਵਾਰ ਮੈਨੂੰ ਆਪਣੀ ਉਹ ਮੇਰੀ ਸਲਵਾਰਾਂ ਵਾਲੀ ਜਿਹੜੀ ਹੈ ਨਾ ਨਕੰਮੀ ਆ ਬਹੁਤ ਜ਼ਿਆਦਾ, ਉਹਨੇ ਮੈਨੂੰ ਜਵਾਬ ਦੇ ਦਿੱਤਾ ਕਿਉਂਕਿ ਉਹ ਵਧੀਆ ਨਹੀਂ ਸੀ ਸੀਤੀ।
ਠੀਕ ਹੈ।
ਮੈਂ ਉਹਨੂੰ ਕਹਿ ਦਿੱਤਾ ਕਿ ਤੁਸੀਂ ਵਧੀਆ ਨਹੀਂ ਸੀਤੀ ਹੈਗੀ, ਤੁਸੀਂ ਹੋਰ ਕਿਤੋਂ ਸਮਾ ਲਓ। ਕਹਿੰਦੀ, ਮੈਂ ਕਿਹਾ ਚੱਲ ਨਿਕਲ, ਆਪੇ ਸੀਤੀ ਸੀਂਦੀ ਹੁਣ ਮੈਂ ਸਲਵਾਰਾਂ ਆਪਣੀਆਂ, ਕਿਉਂਕਿ ਜ਼ਿਆਦਾਤਰ ਪਜਾਮੇ ਸੀਂਦੇ ਆ, ਘੱਟ ਹੀ ਪਾਉਂਦੇ ਆ। ਸਿਆਣਾ ਬੰਦਾ ਜਿਹੜਾ ਉਹ ਵੀ ਸਲਵਾਰਾਂ ਪਾਉਂਦਾ ਆ। ਸ਼- ਬਸ ਉਹ ਬਣਾਉਂਦੇ ਆ, ਆਪਣੇ ਪਜਾਮੇ ਬਣਾਉਂਦੇ ਆ, ਉਹ ਮੈਂ ਬਣਾ ਲੈਂਦੀ ਆ ਆਪ ਹੀ।
ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਸੀਣੀਆਂ ਨਹੀਂ ਆਉਂਦੀਆਂ, ਆਪਾਂ ਸੀ ਲੈਂਦੇ ਹਾਂ।
ਹੋਰ ਕੀ, ਆਪਾਂ ਬਥੇਰਾ ਕੁਝ।
इधर दिल पे लगी मेरे।
दिल पे लगी थी तो हमने सलवारें सिलवानी बंद कर दी गाइस।
हाँ, हमने सिलनी शुरू कर दी।
हमने खुद ही सिलनी शुरू कर दी। ਚਲੋ ਇੱਧਰ ਹੋਰ ਇੱਧਰ ਪੋਹਾ ਸਾਫ਼ ਹੋ ਕੇ ਹਟਿਆ ਆ ਹੁਣੇ, ਹੁਣੇ ਜਾਊਗਾ ਵਾਸ਼ ਲਈ।
हाँ, ਚਲੋ ਜੀ, ਸੀ ਲਈਏ ਫਿਰ। ਅੱਜ ਸੀ ਕੇ ਦਿਖਾਉਂਗੀ ਮੈਂ ਜਾਣ ਕੇ। ਬੜੀ ਸਵਾਦ ਬਹੁਤ ਲੱਗਦਾ ਆ।
ਵੈਰੀ ਗੁੱਡ, ਵੈਰੀ ਗੁੱਡ। ਚਲੋ ਠੀਕ ਆ ਫਿਰ, ਹਨਾ, ਮਿਲਦੇ ਆ ਆਪਾਂ।
ਹੂੰ।
ਮੈਂ ਕਿਹਾ ਸਾਰਾ ਇੱਕ ਵਾਰੀ ਇਕੱਠਾ ਹੋ ਜਾਂਦਾ।
ਲਓ ਜੀ, ਹਮੇਸ਼ਾ ਦੀ ਤਰ੍ਹਾਂ ਗੈਸ ਬਾਲ ਕੇ ਤੇ ਉੱਪਰ ਰੱਖ ਦਿੱਤੀ ਆ ਅਸੀਂ ਕੜਾਈ, ਠੀਕ ਆ। ਇੱਧਰ ਮਿਰਚਾਂ ਕੱਟ ਲਈਆਂ ਆ, ਨਿੰਬੂ, ਇਹ ਚ ਪਾਵਾਂਗੇ ਗਿਰੀਆਂ। ਇਹ ਗਿਰੀਆਂ ਅਸੀਂ ਜਨਵਰੀ ਮਹੀਨੇ, ਜਿਹੜੇ ਲੋਹੜੀ ਵਾਲੇ ਮਹੀਨੇ ਅਸੀਂ ਮੂੰਗਫਲੀ ਲਿਆ ਕੇ ਉਹਨੂੰ ਅਸੀਂ ਮੂੰਗਫਲੀ ਕੱਢ ਕੇ ਫ੍ਰਿਜ 'ਚ ਫਰੀਜ਼ ਕਰ ਲਿਆ ਸੀਗਾ, ਫ੍ਰਿਜ 'ਚ ਰੱਖ ਲਈਆਂ ਸੀ, ਖਰਾਬ ਨਹੀਂ ਹੋਈਆਂ। ਟਮਾਟਰ, ਆਲੂ ਤੇ ਹਾਂਜੀ, ਹੁਣ ਮੰਮੀ ਲੱਗੇ ਆ ਤੇਲ ਪਾਉਣ। ਮੰਮੀ ਔਰ ਅੰਦਰ ਰਿਫਾਈਂਡ ਪਾ ਲਓ ਉਹਦੇ ਵਿੱਚੋਂ, ਫੇਰ ਖੋਲਦੀ ਆ ਬੋਤਲ ਮੈਂ ਹੋਰ।
ਇਹਦੇ ਚੋਂ
ਹਾਂਜੀ, ਇਹਦੇ ਵਿੱਚੋਂ ਪਾ ਲਓ, ਨਾਲੇ ਖਾਲੀ ਕਰਦੇ ਆ ਇਹਨੂੰ। ਤੇ ਮੈਨੂੰ ਉਹ ਡੱਬਾ ਨਹੀਂ ਮਿਲਿਆ ਹੈਗਾ, ਤੇ ਥੋੜਾ ਜਿਹਾ ਹੈਗਾ ਰਿਫਾਈਂਡ,
ਚਲੋ,
ਥੋੜਾ ਪਾਓ ਰਿਫਾਈਂਡ। ਤੇ ਤੁਹਾਨੂੰ ਸਟਾਰਟਿੰਗ ਤੋਂ ਦੱਸਦੇ ਆ ਵੀ ਕੀ ਕੀ ਪਾਉਣਾ ਤੇ ਕਿੱਦਾਂ ਹਨਾ।
ਬਸ ਇੰਨਾ ਕੁ ਸਾਰਾ ਕੁਝ ਸਮਾਨ ਤਿਆਰ।
ਇੱਧਰ ਮੰਮੀ ਨੇ ਪੋਹਾ ਵੀ ਧੋ ਕੇ ਰੱਖ ਦਿੱਤਾ ਆ, ਸਮਾਨ ਸਾਰਾ ਰੈਡੀ ਆ। ਤੇਲ ਪਾ ਲਿਆ ਆ ਵਿੱਚ।
ਹੂੰ
ਇਹ ਗਏ ਆ ਪਲਕ ਨੂੰ। ਬੰਦ ਕਰਤਾ ਸੀਗਾ, ਚੱਲਦਾ ਸੀਗਾ।
ਪਤਾ ਨਹੀਂ ਚੱਲਦਾ ਸੀਗਾ, ਪਤਾ ਕਿੱਦਾਂ ਹੋ ਗਿਆ, ਚੱਲਦਾ ਸੀ।
ਹੂੰ। ਤੇ ਇਹ ਗਏ ਆ ਪਲਕ ਨੂੰ ਲੈਣ, ਲੈਣ ਪਲਕ ਨੂੰ।
ਉੱਥੋਂ ਜੀਰਾ ਚੱਕਣਾ, ਜੀਰਾ, ਜੀਰਾ ਲੈਣਾ, ਜੀਰਾ।
ਹੂੰ। ਜੀਰਾ, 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 ਲਓ ਜੀ ਜੀਰਾ,
ਮੈਂ ਕੋਈ ਚੀਜ਼ ਚੇਤੇ ਭੁੱਲ ਜਾਂਦੀ ਹੈ, ਤਾਂ ਸਾਰਾ ਸਮਾਨ ਇਕੱਠਾ ਕਰਕੇ ਨਾ।
ਲਓ ਜੀ, ਲਓ ਜੀ, ਦੇਖ ਸਕਦੇ ਇੰਨਾ ਸਮਾਨ ਪੈਂਦਾ ਹੈ ਪੋਹੇ 'ਚ, ਫੇਰ ਪੋਹਾ ਬਣਦਾ ਟੇਸਟੀ। ਹਾਂਜੀ, ਇੱਧਰ ਤੇਲ ਪਾ ਲਿਆ ਜਿੱਦਾਂ ਕਿ ਤੁਹਾਨੂੰ ਦੱਸਿਆ ਕੜਾਈ ਦੇ ਵਿੱਚ।
ਮਟਰ ਮੈਂ ਦੇਣੀ ਤੁਹਾਨੂੰ।
ਮੰਮੀ ਪਹਿਲਾਂ ਤੁਸੀਂ ਇੱਧਰ ਪਾਓ ਜੋ ਵੀ ਪਾਉਣਾ ਆ, ਹਾਂ ਬਾਅਦ ਚੋਂ ਕਰ ਲੈਂਦੇ ਆ।
ਮੈਂ ਤੇਲ ਗਰਮ ਹੋ ਗਿਆ, ਤੇਲ ਗਰਮ ਹੋ ਗਿਆ, ਹੋ ਗਿਆ ਗਰਮ।
ਤੇਲ ਹੋ ਗਿਆ ਗਰਮ, ਉਂਗਲੀ ਪਾ ਕੇ ਦੇਖਾਂ।
ਹੂੰ
ਲਓ ਜੀ, ਪਹਿਲਾਂ ਤਾਂ ਮੰਮੀ ਭੁੰਨਣਗੇ ਮੂੰਗਫਲੀ, ਮੂੰਗਫਲੀ ਦੀਆਂ ਗਿਰੀਆਂ, ਮੂੰਗਫਲੀ ਨਹੀਂ, ਮੂੰਗਫਲੀ ਦੀਆਂ ਗਿਰੀਆਂ ਨਾ ਮੰਮੀ।
ਹੂੰ ਹਾਂ, ਮੈਂ ਥੋੜਾ ਗਰਮ ਹੋਇਆ।
ਹਾਏ ਮੰਮੀ, ਹੋ ਗਿਆ ਬਥੇਰਾ ਹੁਣ। ਇਹਦਾ ਜਿਹੜਾ ਵਿੱਚ ਡਿੱਗਿਆ ਉਹਨੂੰ ਪਤਾ ਆ ਕਿੰਨਾ ਗਰਮ ਆ।
ਆਹੋ, ਤੜਕੇ ਨਹੀਂ ਨਾ ਫਟਾਫਟ ਗਿਰੀਆਂ। ਚਲ ਕੋਈ ਨੀ।
ਤੜਕ ਜਾਣੀ ਆ। ਪਲਕ ਸਾਡੀ ਨੂੰ ਗਿਰੀਆਂ ਬਿਲਕੁਲ ਨਹੀਂ ਪਸੰਦ ਹੈਗੀਆਂ, ਉਹ ਨੱਕ ਬੁੱਲ ਵੱਟਦੀ ਆ ਕਿ ਮੈਂ ਗਿਰੀਆਂ ਨਹੀਂ ਖਾਣੀਆਂ। ਉਹਨੂੰ ਅਸੀਂ ਕੱਢ ਕੇ ਸਾਰੀਆਂ ਗਿਰੀਆਂ ਦੇਣੀਆਂ।
ਹੂੰ
ਲਓ ਜੀ, ਦੇਖ ਸਕਦੇ ਹੋ।
ਰਹਿਣਗੇ ਵਿੱਚੇ ਗਿਰੀਆਂ।
ਹੋਰ ਰਹਿਣ ਦੋ, ਫਿਰ ਕਾਲੀਆਂ ਹੋ ਜਾਣੀਆਂ ਮੰਮੀ ਇਹ। ਓਏ ਮੰਮੀ ਦੇਖਿਓ ਧਿਆਨ ਦੇ ਨਾਲ, ਛੱਟਣਾ ਪਵਾ ਲਿਓ ਆਪਣੇ ਉੱਤੇ ਵੀ।
ਮਿਰਚਾਂ ਉਹ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮਿਰਚਾਂ
ਲਓ ਜੀ, ਇੱਧਰ ਛੇ ਪਾਈਆਂ ਮਿਰਚਾਂ, ਇਹਨਾਂ ਨੂੰ ਕਾਲੀਆਂ ਕਰਨਾ।
ਆਹੋ, ਨਾ ਵੀ ਹੋਣਗੇ ਲਾ ਕੇ ਕਰਨੀਆਂ ਤੇ ਕਾਲੀਆਂ ਨਹੀਂ ਤਾਂ
ਹੂੰ, ਪਟਾਕੇ ਚੱਲਦੇ ਮੰਮੀ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮਿਰਚਾਂ ਨਹੀਂ ਚੱਲਣੇ ਹੁੰਦੇ, ਮਿਰਚਾਂ ਨਹੀਂ ਚੱਲਦੇ ਹੁੰਦੇ। ਵੀ ਹੈ
ਫਟ ਗਈਆਂ ਮੰਮੀ, ਦੇਖੋ ਤਾਂ ਗਿਰੀਆਂ।
ਨਹੀਂ, ਠੀਕ ਹੈ।
ਉਹ ਦੇਖੋ ਤਾਂ ਉੱਪਰ ਜੱਗੇ ਲੈ ਗਏ ਉਹਨਾਂ ਦੇ।
ਉਹ ਕੋਈ ਨਹੀਂ, ਲੱਥ ਜਾਂਦੇ ਹੁੰਦੇ ਅੱਗੇ ਨੂੰ। ਕੀ ਪਾ ਦੇਣਾ ਤੂੰ?
ਮੰਮੀ ਮਿਰਚਾਂ ਕਿੱਡੇ ਕਿੱਡੇ ਮੋਟੀਆਂ ਹੋਈਆਂ ਦੇਖੋ।
ਆਹੋ, ਕਹਿੰਦੀ ਇਹਦੇ ਨਾਲ ਲਾ ਜੀਰਾ,
ਹੋਰ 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 ਹੋਰ। ਚਲੋ ਜੀ, ਇੱਧਰ ਪਾਤਾ ਜੀਰਾ ਤੇ ਇਸ ਤੋਂ ਬਾਅਦ ਮੰਮੀ ਪਾਣਗੇ ਆਲੂ।
ਆਲੂ।
ਆਲੂ ਪਾਣੇ ਆ, ਟਮਾਟਰ ਵੀ। ਪਹਿਲਾਂ ਆਲੂ ਪਾ ਕੇ ਇਹਨਾਂ ਨੂੰ ਸੌਫਟ ਕਰਨਾ ਆ। ਠੀਕ ਆ ਮੰਮੀ, ਕਰਨਾ ਬੰਦ ਫਿਰ।
ਮੈਂ ਕਿਹਾ ਥੋੜਾ ਜਿਹਾ ਲੂਣ ਆਲੂਆਂ ਚ ਬਾਕੀ ਬਾਅਦ ਚ ਪਾਉਣਾ।
ਇਹਦੇ ਵਿੱਚ ਥੋੜਾ ਜਿਹਾ ਨਮਕ ਪਾਣਾ ਤਾਂ ਕਿ ਜਲਦੀ ਸੌਫਟ ਹੋ ਜਾਣ, ਕਿਉਂਕਿ ਅਸੀਂ ਇਹ ਤੇ ਪਿਆਜ਼ ਨਹੀਂ ਪਾਉਂਦੇ। ਕਈ ਲੋਕ ਪਿਆਜ਼ ਪਾਉਂਦੇ ਆ, ਪਰ ਅਸੀਂ ਨਹੀਂ ਪਾਉਂਦੇ ਪਿਆਜ਼ ਨਾ ਮੰਮੀ।
ਮੈਂ ਅਸੀਂ ਨਹੀਂ ਖਾਣਾ।
ਥੋੜੀ ਜਿਹੀ ਹਲਦੀ।
ਹਲਦੀ ਹੈਗੀ ਨਾ?
ਹਾਂਜੀ, ਉਹ ਪੈਕੇਟ ਹੈਗਾ ਉੱਪਰ, ਰੂਬਲ ਕੱਢ ਪੈਕੇਟ ਹਲਦੀ ਵਾਲਾ।
ਹਾਂ, ਬਾ ਬਾਕੀ ਬਾਕੀ ਹਲਦੀ ਫਿਰ ਪਾ ਲਾਂਗੇ।
ਤੇ ਹੁਣ ਇਹਨੂੰ ਕਰ ਲਈਏ ਸੌਫਟ ਪਹਿਲਾਂ, ਆਲੂ ਹੋ ਜਾਣ ਤੇ ਫਿਰ ਤੁਹਾਨੂੰ ਦੁਬਾਰਾ ਦਿਖਾਲਦੇ ਆ ਫਿਰ।
ਬਾ ਹਾਂ, ਆਲੂ ਹੋ ਲੈਣ ਦੇ। ਹੂੰ, ਹਾਂ, ਫਿਰ ਦੁਬਾਰਾ ਜਲਦੀ ਹੋ ਗਿਆ।
ਹਾਂਜੀ, ਇੱਧਰ ਆਲੂ ਵੀ ਹੋ ਗਏ ਸੌਫਟ। ਇਹਨੂੰ ਅਸੀਂ ਦੋ ਤਿੰਨ ਵਾਰੀ ਵਿੱਚ ਚਲਾ ਕੇ ਦੇਖਿਆ ਸੀਗਾ ਕਿ ਹੋ ਗਏ ਆਲੂ। ਤੇ ਇੱਧਰ ਨਾਲੇ ਪਾ ਦਿੱਤੇ ਆ ਮਟਰ। ਜਦੋਂ ਆਲੂ ਸੌਫਟ ਹੋ ਗਏ ਤੇ ਨਾਲੇ ਪਾ ਦਿੱਤਾ ਟਮਾਟਰ ਮੰਮੀ ਨੇ।
ਹਾਂ,
ਇਹ ਤਾਂ ਜੀ ਨਿੰਬੂ ਅਸੀਂ ਨਿਚੋੜ ਕੇ ਰੱਖ ਲਿਆ ਆ ਤੇ ਇਹਨੂੰ ਪੁਣ ਕੇ ਪਾਵਾਂਗੇ, ਕਿਉਂਕਿ ਕੋਈ ਨਿੰਬੂ ਦਾ ਬੀਜ ਰਹਿ ਜਾਵੇ ਤੇ ਉਹ ਕੌੜਾ ਲੱਗਦਾ ਫਿਰ। ਦੇਖੋ ਜੀ, ਕਲਰ ਕਿੱਦਾਂ ਸੋਹਣਾ ਆ।
ਬਿਊਟੀਫੁਲ।
ਅੱਜ ਸਾਡੀ ਟੌਰ ਆ, ਕਿਉਂਕਿ ਅੱਜ ਅਸੀਂ ਸਬਜ਼ੀ ਨਹੀਂ ਬਣਾਉਣੀ, ਅੱਜ ਮੰਮੀ ਨੇ ਬਣਾਉਣਾ। ਅੱਜ ਛੁੱਟੀ, ਅੱਜ ਛੁੱਟੀ।
ਛੁੱਟੀ ਹੈ, ਛੁੱਟੀ।
ਹਲੇ ਮੰਮੀ ਹੋਰ ਕਰਨੇ ਆ।
ਮਾੜੇ ਜਿਹੇ ਮਟਰ ਹੋ ਲੈਣ ਹੁਣ।
ਚਲੋ ਜੀ, ਹੋ ਜਾਣ ਸੌਫਟ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਬਾਅਦ ਚੋਂ ਕੀ ਕੀ ਪਾਉਂਦੇ ਆ ਇਹਦੇ ਵਿੱਚ ਜੀ। ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਲਓ ਜੀ, ਇੱਧਰ ਹੋ ਗਿਆ ਆ, ਮਟਰ ਵੀ ਹੋ ਗਏ ਆ, ਸਾਰਾ ਕੁਝ ਹੋ ਗਿਆ ਸੌਫਟ।
ਬਾਕੀ ਹੋ ਜਾਣਗੇ।
ਤੇ ਹੁਣ ਪਾ ਦਿੱਤਾ ਆ ਅਸੀਂ ਜਿਹੜਾ ਪੋਹਾ ਧੋਤਾ ਹੋਇਆ ਸੀਗਾ, ਇਹਨੂੰ ਧੋ ਕੇ ਰੱਖਿਆ ਹੋਇਆ ਸੀਗਾ, ਇਹ ਹੁਣ ਅਸੀਂ ਪਾ ਦਿੱਤਾ ਆ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਲੂਣ।
ਤੇ ਇਹਦੇ ਵਿੱਚ ਥੋੜਾ ਜਿਹਾ ਨਮਕ ਪਹਿਲਾਂ ਪਾਇਆ ਸੀ ਜਦੋਂ ਅਸੀਂ ਆਲੂ ਸੌਫਟ ਕੀਤੇ ਸੀਗੇ, ਤੇ ਹੁਣ ਮੰਮੀ ਹੋਰ ਪਾਣਗੇ ਥੋੜਾ ਜਿਹਾ ਨਮਕ। ਆਓ ਜੀ, ਇਹਦੇ ਵਿੱਚ ਹਲਦੀ ਪਾਵਾਂਗੇ ਥੋੜੀ ਜਿਹੀ। ਹਾਂਜੀ ਹਾਂਜੀ ਠੀਕ ਆ ਮੰਮੀ। ਤੇ ਹੁਣ ਪਾਵਾਂਗੇ ਇਹਦੇ ਵਿੱਚ ਨਿੰਬੂ ਦਾ ਰਸ, ਜੂਸ ਨਹੀਂ, ਨਿੰਬੂ ਦਾ ਰਸ। ਆ ਦੇਖੋ ਜੀ, ਬੀ ਸਾਰੇ ਮੰਮੀ ਦਿਖਾਈਓ, ਬੀ ਇੱਧਰ ਸਾਰੇ ਅਸੀਂ ਕੱਢ ਦਿੱਤੇ ਆ। ਤੇ ਇੱਧਰ ਚਲੋ ਜੀ, ਹੁਣ ਇਹਨੂੰ ਅਸੀਂ ਕਰਾਂਗੇ ਮਿਕਸ, ਸਾਰੇ ਨੂੰ ਮਿਕਸ ਕਰਕੇ ਫਿਰ ਇਹਨੂੰ ਅਸੀਂ ਢੱਕ ਦੇਵਾਂਗੇ ਥੋੜੀ ਦੇਰ ਲਈ, ਥੋੜਾ ਜਿਹਾ ਸਿਮ ਕਰਕੇ, ਫਿਰ ਥੋੜਾ ਜਿਹਾ ਸਾਰਾ ਘੁਲ ਮਿਲ ਜਾਊਗਾ।
ਹਾਂਜੀ, ਹਾਂ,
ਚਲੋ ਜੀ, ਫਿਰ ਤੁਹਾਨੂੰ ਜਦੋਂ ਫਾਈਨਲ ਹੋ ਜਾਊਗਾ ਫਿਰ ਤੁਹਾਨੂੰ ਦਿਖਾਲਦੇ ਆ। ਤੁਸੀਂ ਵੀ ਇੱਦਾਂ ਪੋਹਾ ਬਣਾਈਓ, ਖਾਈਓ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਪੋਹਾ ਫਿਰ ਜੀ।
ਬਹੁਤ ਸਵਾਦ ਬਣਦਾ ਇੱਦਾਂ ਦੇ।
ਚਲੋ ਜੀ, ਬਣੇ ਰਹੀਓ ਜੀ। ਹਾਂਜੀ ਤੁਸੀਂ ਹਾਂਜੀ ਤੁਸੀਂ ਇੱਧਰ ਦੇਖ ਸਕਦੇ ਆ ਕਿੰਨਾ ਕਲਰਫੁੱਲ ਬਣਿਆ ਆ, ਪੀਲਾ, ਲਾਲ, ਹਰਾ, ਇਹ ਆਹ ਕਿਹੜੀਆਂ ਰੰਗ ਦੀਆਂ ਕੋਕਾ ਕੋਲਾ ਕਿਹੜੀਆਂ। ਦੇਖੋ ਜੀ, ਕਲਰਫੁੱਲ ਬਣ ਗਿਆ ਆ। ਇਹ ਹੁਣ ਬਣ ਕੇ ਤਿਆਰ ਆ। ਤੇ ਇੱਧਰ ਕਰ ਦਈਏ ਗੈਸ ਨੂੰ ਆਪਾਂ ਬੰਦ। ਚਲੋ ਜੀ, ਇਹ ਹੋ ਗਿਆ ਸਾਡਾ ਹੁਣ ਫਾਈਨਲ।
ਆਪਾਂ ਕਹਿ ਸਕਦੇ ਹਾਂ ਲਾਲ, ਪੀਲਾ, ਹਰਾ।
ਪੱਲੂ ਆਊਗੀ ਤਾਂ ਖਾਵਾਂਗੇ,
ਲਾਲ, ਪੀਲਾ, ਹਰਾ, ਕੋਕਾ ਕੋਲਾ, ਕੋਕਾ ਕੋਲਾ।
ਨੀਲਾ ਹੈ ਨਹੀਂ ਵੈਸੇ, ਨੀਲਾ।
ਇਹ ਪਤਾ ਨਹੀਂ ਵੀਡੀਓ 'ਚ ਤਾਂ ਪਤਾ ਨਹੀਂ ਕਿੱਦਾਂ ਲੱਗਦਾ, ਪਰ ਦੇਖਣ ਨੂੰ ਇੰਨਾ ਸੋਹਣਾ ਲੱਗਦਾ ਹੈ ਨਾ, ਦਿਲ ਕਰਦਾ ਹੈ ਖਾ ਲਈਏ। ਚਲੋ ਜੀ, ਪਲਕ ਆਉਂਦੀ ਆ ਤੇ ਇਹਨੂੰ ਹੁਣ ਅਸੀਂ ਢੱਕ ਦਈਏ।
ਪੱਲੂ ਆਊਗੀ ਤਾਂ ਖਾਵਾਂਗੇ।
ਇਹਨੂੰ ਪੂਰਾ ਨਹੀਂ ਢੱਕਾਂਗੇ ਕਿਉਂਕਿ ਸਟੀਮ ਦੇ ਨਾਲ ਇਹਦੇ ਵਿੱਚ ਫਿਰ ਭਾਫ ਦੇ ਨਾਲ ਪਾਣੀ ਚਲ ਜਾਂਦਾ। ਇਹਨੂੰ ਥੋੜਾ ਜਿਹਾ ਇੱਦਾਂ ਰੱਖਾਂਗੇ ਤਾਂ ਕਿ ਇਹ ਚੋਂ ਸਟੀਮ ਨਿਕਲੀ ਜਾਊਗੀ। ਚਲੋ ਜੀ, ਰਸੋਈ ਕਰ ਦਿੱਤੀ ਆ ਸਾਫ਼। ਇੰਨਾ ਕੁ ਪੋਹਾ ਬਚ ਗਿਆ ਸੀ, ਸਾਰਾ ਨਹੀਂ ਬਣਾਇਆ ਕਿਉਂਕਿ ਸਾਡੇ ਖਤਮ ਨਹੀਂ ਹੁੰਦਾ ਵੇ।
ਪੱਲੂ ਮੰਗ ਲੈਂਦੀ ਸ਼ਾਮ ਸਵੇਰੇ ਤੂੰ ਨਿੰਨਾ
ਤੇ ਇੱਧਰ ਮੰਮੀ ਨੇ ਬਣਾ ਦਿੱਤਾ ਆ ਪੋਹਾ, ਤੇ ਹੁਣ ਅਸੀਂ ਕਿਚਨ 'ਚ ਚੱਲੇ ਬਾਹਰ। ਮੰਮੀ ਠੀਕ ਆ? ਹਾਂ ਚਲੋ ਜੀ, ਹੁਣ ਅਸੀਂ ਚੱਲੇ ਆਪਣੇ ਕਮਰੇ 'ਚ ਤੇ ਕਰ ਲਈਏ ਕੰਮ, ਤੇ ਬਣੇ ਰਹੀਓ ਤੁਸੀਂ ਸਾਡੇ ਨਾਲ।
ਲਓ ਜੀ, ਇੱਧਰ ਪੱਲੂ ਵੀ ਆ ਗਈ ਸਕੂਲ ਤੋਂ।
ਮੇਰਾ ਮੁੰਡਾ ਪੈਟੀਸ ਲੈ ਕੇ ਆਇਆ ਸਕੂਲ ਤੋਂ, ਆਪਾਂ ਲੈ ਕੇ ਆਇਆ ਕੱਲ ਗਿਆ ਸੀਗਾ ਨਾ, ਕਹਿੰਦੇ ਟੇਸਟੀ ਹੁੰਦੀਆਂ ਤਾਂ। ਕੱਲ ਗੱਡੀ ਦੇ ਵਿੱਚ ਇਹਨੇ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ।
ਹਾਂ ਝੂਠੇ, ਪਾਪਾ ਨੇ ਵੀ ਪਾਪਾ ਨੇ ਵੀ ਖਾਧੀ, ਮੰਮਾ ਨੇ ਵੀ ਪੁੱਛਿਆ ਸੀਗਾ।
ਨਹੀਂ ਪੁੱਛਿਆ, ਨਹੀਂ ਪੁੱਛਿਆ।
ਮੈਂ ਪੁੱਛਿਆ ਸੀ। ਮੰਮਾ ਝੂਠ ਬੋਲਦੀ ਹੈ।
ਨਹੀਂ ਪੁੱਛਿਆ ਸੱਚੀ।
ਮੇਰੀ ਸੌ ਪਾਪਾ ਤੁਸੀਂ ਝੂਠ ਬੋਲਦੇ, ਮੈਂ ਤਾਂ ਏਦਾਂ ਹੀ ਬੋਲਦਾ।
ਪਾਪਾ ਨੇ ਕਿਹਾ ਸੀਗਾ।
ਪਾਗਲੇ।
ਯਾਰ ਝੂਠ ਬੋਲਦੇ ਗਾਇਸ, ਹੁਣ ਮਾੜੇ ਕਮੈਂਟ ਕਮੈਂਟ ਸਮਝਾਇਆ ਕਰੋ, ਝੂਠ ਬੋਲਦਾ ਹੁੰਦਾ ਹੈ, ਝੂਠ ਬੋਲਦਾ ਪਾਪਾ।
ਚਲੋ ਠੀਕ ਹੈ, ਤੈਨੂੰ ਚੇਤਾ ਭੁੱਲ ਗਿਆ।
ਚਲੋ ਪੈਟੀਸ ਖਾਓ ਪਹਿਲਾਂ, ਪਾਓ ਖਾਓ ਪੈਟੀਸ, ਪੈਟੀਸ।
ਚਲੋ ਕੋਈ ਪੇਟੀ ਚ
ਮੈਂ ਕਰ ਕਹਿੰਦਾ ਪੇਟੀ ਚ ਪਾਓ,
ਉਹ ਪੈਟੀਸ,
ਪੇਟੀ ਚ
ਪੇਟੀ ਚ ਪਾਓ ਪੈਟੀ।
ਖਾ ਲਓ ਤੇ ਪੈਟੀਸ ਖਾ ਲਓ, ਤੇ ਨਹੀਂ ਤਾਂ ਨਾ ਵੀ ਠੰਡੀਆਂ ਹੋ ਜਾਣੀਆਂ।
ਚਲੋ ਗਾਇਜ਼, ਮਿਲਦੇ ਆ ਫਿਰ, ਖਾ ਲਈਏ ਹੁਣ।
ਪੈਟੀਸ ਇਹ ਪਲਕ ਦੇ ਸਕੂਲ ਮਿਲਦੀਆਂ, ਬਹੁਤ ਸਵਾਦ ਹੁੰਦੀਆਂ ਸੀਗੀਆਂ। ਇਹਨੇ ਇੱਕ ਦਿਨ ਲਈ, ਇੱਕ ਦਿਨ ਇਹਨੇ ਲਈ, ਅਸੀਂ ਮਾੜੀ ਜੀ ਖਾਧੀ,
ਇੱਕ ਥਾਲੀ ਹੋਰ ਲਿਆ ਪੁੱਤ, ਪਹਿਲਾਂ ਪੱਲੂ ਖਾ ਲਾ ਤੇ ਕੱਪੜੇ ਚੇਂਜ ਕਰੀ।
ਅਸੀਂ ਤਾਂ ਬਹੁਤ ਖਾਂਦੇ ਆ ਉੱਥੇ।
ਅਸੀਂ ਮਾੜੀ ਜੀ ਖਾਧੀ ਸੀ, ਸਾਨੂੰ ਸਵਾਦ ਲੱਗੀ ਤੇ ਫਿਰ ਅਸੀਂ ਇਸੇ ਲਈ ਅੱਜ ਲੈ ਕੇ ਆਏ।
ਦੇਖਿਆ, ਮੰਨ ਗਿਆ, ਖਾਧੀ ਵਾਲੀ ਸੀ।
ਮਾੜੀ, ਮੈਂ ਤਾਂ ਕਿਹਾ ਮਾੜੀ ਜੀ ਖਾਧੀ ਸੀਗੀ, ਤੇਰੇ ਕੋਲ ਮੰਗ ਕੇ ਲਈ ਸੀਗੀ।
ਮੈਂ ਤਾਂ ਕਦੀ ਟੇਸਟ ਨਹੀਂ ਦੇਖਿਆ, ਮੈਂ ਨਹੀਂ ਦੇਖਿਆ
ਝੂਠੇ।
ਹਾਂ
ਕਦੀ।
ਤੁਸੀਂ ਕਿਹਾ ਸੀ ਮੈਂ ਢਿੱਡ ਭਰਿਆ ਆ, ਯਾਰ ਉਹ ਤਾਂ ਏਦਾਂ ਮੂੰਹ ਤੇ ਮੁੱਕਰਦੇ ਆ ਪਿੱਛੋਂ।
ਤੇ ਚਲੋ ਪੈਟੀਸ ਖਾ ਕੇ ਹੁਣ ਪੈਟੀਸ ਖਾ ਕੇ ਮਿਲਦੇ ਆ ਜੀ ਹੁਣ।
ਚੱਲ ਠੀਕ ਆ, ਠੀਕ ਆ।
ਲਓ ਜੀ, ਪੈਟੀਸ ਵਗੈਰਾ ਖਾ ਲਈ ਆ ਸਾਰੀਆਂ,
ਮੈਂ ਵੀ ਕਹਿੰਦੀ ਆ ਮੈਨੂੰ ਇੱਕ
ਢਿੱਡ ਭਰ ਗਿਆ ਯਾਰ।
ਬਹੁਤ ਜ਼ਿਆਦਾ ਵੈ ਵਾਕਈ ਬਹੁਤ ਸਵਾਦ ਸੀਗੀਆਂ।
ਵਾਰੀ
ਇੱਥੇ ਉਹ ਸਭ ਤੋਂ ਜ਼ਿਆਦਾ ਸਵਾਦ ਬੈਠੇ ਹੋਈ ਲੱਗਦੀ।
ਆ ਜਾ ਆ ਜਾ।
ਲਓ ਜੀ, ਹੁਣ ਇੱਧਰ ਮਾਂ ਧੀ ਕਰੂਗੇ ਪਿਆਰ ਪਹਿਲਾਂ, ਫਿਰ ਖਾਵਾਂਗੇ ਆਪਾਂ ਰੋਟੀ।
ਕੀ ਹੋਇਆ? ਮੰਮੀ ਮੈਨੂੰ ਯਾਦ ਆ।
ਲਿਪਸਟਿਕ ਲਾ ਦੇ ਤੇਰੇ।
ਮੰਮੀ ਮੇਰਾ ਕੰਮ ਕਰ।
ਕੀ ਕੰਮ ਕਰਾਂ?
ਆ ਛੱਡ ਦਿੱਤੀ ਆ, ਕੀ ਗੱਲ ਆ?
ਮੈਂ ਵੀ ਖਾਂਦੀ ਆ।
ਕੀ ਕੰਮ ਕਰਾਂ?
ਮੈਂ ਬਾਅਦ ਵਿੱਚ ਦੱਸੂੰਗੀ, ਬਲੌਗ ਚ ਦੱਸਣਾ।
ਹਾਂ ਚਲੋ ਠੀਕ ਆ ਜੀ, ਚਲੋ ਰੱਖਿਆ ਭਾਂਡੇ ਅੰਦਰ ਫਿਰ, ਤੇ ਚਲੋ ਕਰੋ ਰੋਟੀ ਪਾਣੀ ਦਾ ਪ੍ਰੋਗਰਾਮ ਕੀ।
ਚਲ ਕਿਚਨ 'ਚ ਰੱਖ ਕੇ ਭਾਂਡੇ ਲੱਗੀ ਆ ਮੈਂ ਪ੍ਰੋਗਰਾਮ।
ਓਕੇ ਓਕੇ ਜੀ, ਟਾਈਮ ਹੋ ਗਿਆ ਤਿੰਨ ਤੇ ਹਾਂਜੀ ਟਿਊਸ਼ਨ ਤੋਂ ਛੁੱਟੀ ਛੱਟੀ ਕੋਈ ਨਹੀਂ ਕਰਨੀ ਹੈਗੀ। ਚਲੋ
ਨਾ ਮੈਂ ਕਰਨ ਨਹੀਂ ਲੱਗੀ।
ਆ ਲਓ ਜੀ, ਇੱਧਰ ਦੇਖੋ ਪੋਹਾ ਰੰਗ ਬਰੰਗਾ।
ਲਓ ਜੀ, ਇੱਧਰ ਲੱਗੇ ਆ ਜੀ ਹੁਣ ਪੋਹਾ ਹੀ, ਮੈਂ ਪੋਹਾ ਹੀ ਦੇਖਣ ਆਇਆ ਸੀਗਾ। ਕਿਆ ਬਾਤ ਹੈ, ਪੋਹੇ 'ਚ ਦੇਖੋ ਜੀ ਇਸ ਮੌਸਮ 'ਚ ਗਿਰੀਆਂ ਗਿਰੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਸੀ ਫਰਿੱਜ 'ਚ ਹਨਾ,
ਹਾਂ, ਅਸੀਂ ਨਾ ਗਿਰੀਆਂ ਕੱਢ ਕੇ ਫਰੀਜ਼ਰ ਉਹ ਫ੍ਰਿਜ ਦੇ ਵਿੱਚ ਰੱਖ, ਫਰੀਜ਼ਰ ਤੇ ਨਹੀਂ, ਫ੍ਰਿਜ 'ਚ ਰੱਖ ਲਈ, ਡੱਬੇ ਵਿੱਚ ਪਾ ਕੇ, ਉਹਦਾ ਟੇਸਟ ਬਿਲਕੁਲ ਨਹੀਂ ਬਦਲਿਆ।
ਟੇਸਟ ਬਿਲਕੁਲ ਨਹੀਂ ਬਦਲਦਾ, ਉੱਦਾਂ ਦਾ ਉੱਦਾਂ ਹੀ ਟੇਸਟ ਰਿਹਾ।
ਹੂੰ ਬਿਲਕੁਲ, ਬਹੁਤ ਸੋਹਣਾ ਰੰਗ ਬਰੰਗਾ ਪੋਹਾ, ਹਰਾ, ਪੀਲਾ, ਨੀਲਾ, ਨਹੀਂ ਨੀਲਾ ਨਹੀਂ, ਕੋਕਾ ਕੋਲਾ, ਸੰਤਰੀ।
ਚਲੋ ਲਿਆਓ ਪਾ ਕੇ ਫਿਰ ਖਾਈਏ ਆਪਾਂ। ਹਾਂ, ਰੰਗ ਬਰੰਗਾ ਪੋਹਾ ਕੋਕਾ ਕੋਲਾ। ਚਲੋ ਆ ਜਾਓ ਲੈ ਕੇ ਫਿਰ ਅੰਦਰ, ਤੇ ਮੈਂ ਗਲਾਸ ਲੈ ਕੇ ਜਾਂਦਾ ਹੈ।
ਚਲੋ ਚਲੋ।
ਮੰਮੀ ਇੰਕ ਪਾ ਦੋ ਵਿੱਚ, ਮੈਂ ਮੈਂ ਨਹੀਂ
ਇੰਕ ਇੰਕ ਕੀ ਇਦਾਂ ਪਾ ਦਈਏ ਵਿੱਚ?
ਨੀਲਾ ਹੋ ਜਾਊਗਾ ਨਾ ਜੀ।
ਆਹ ਨੀਲਾ ਹੋ ਜਾਊਗਾ। ਲਓ ਜੀ, ਜੀ ਹੁਣ ਲੱਗੇ ਜੀ ਆਪਾਂ ਖਾਣ ਪੋਹਾ।
ਹੈਗਾ ਤਾਂ ਥੋੜਾ, ਪਰ ਅਸੀਂ ਖਲਾਰਾ ਜ਼ਿਆਦਾ ਪਾਇਆ ਆ।
ਦੇਖੋ ਜੀ ਕਿੰਨਾ ਵਧੀਆ। ਨਹੀਂ ਨਹੀਂ, ਸਵਾਦ ਬਹੁਤ ਆ ਯਾਰ, ਮੈਂ ਮਾੜਾ ਜਿਹਾ ਖਾ ਕੇ ਦੇਖਿਆ।
ਨਹੀਂ, ਮੈਂ ਕਿਹਾ ਥੋੜਾ ਹੈਗਾ ਤਾਂ ਥੋੜਾ ਜਿਹਾ, ਪਰ ਅਸੀਂ ਖਲਾਰਾ ਜ਼ਿਆਦਾ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਮਿਲਦੇ ਆਂ ਜੀ ਖਾ ਪੀ ਕੇ, ਫਿਰ ਦੇਖਦੇ ਆਂ ਜੀ ਸ਼ਾਮ ਦਾ ਕੀ ਪ੍ਰੋਗਰਾਮ ਜੀ। ਲਓ ਜੀ ਛੱਲੀਆਂ, ਆਹ ਹੋ ਗਿਆ ਉਹ ਦੁੱਧ, ਆ ਲਓ ਤੁਹਾਡਾ ਇੱਕ ਇੱਕ ਸੈਂਡਵਿਚ।
ਇੱਧਰ ਆ ਗਏ। ਦੁੱਧ।
ਹਾਏ,
ਆਹੋ ਤੇ ਆ ਲਓ, ਠੀਕ ਹੈ ਜੀ।
ਅਸੀਂ ਗੋਲ ਗੱਪੇ ਖਾ ਕੇ ਆਏ ਹਾਂ।
ਓਕੇ।
ਮੈਂ ਸਵਾਦ ਨਹੀਂ ਲੱਗੇ, ਪਰ ਮੈਨੂੰ
ਤੇ ਆ ਬਣੇਗੀ ਅੱਜ,
ਕਿਉਂ?
ਮੈਂ ਨਹੀਂ ਖਾਣੇ ਹੁਣ ਮੁੜ ਕੇ।
ਆ ਬਣੇਗੀ ਸਬਜ਼ੀ ਅੱਜ।
ਹਾਂ,
ਆ ਕੱਪੜਾ ਕਾਹਦੇ ਇੱਥੇ ਪਿਆ ਆ?
ਤੇ ਆ ਇੱਕ
ਇਹ ਕਿਹਨੇ ਰੱਖਿਆ?
ਇਹ ਇਹ ਗੱਡੀ ਉਹ ਸਕੂਟਰੀ ਨਾਲ ਆ ਗਿਆ ਹੋਣਾ।
ਇਹ ਕੀ ਹੈ ਜੀ? ਆ ਕੀ ਹੈ ਜੀ?
ਇਹ ਬਾਬਾ ਜੀ ਦੇ ਕੰਮੇ ਚਲਾਉਣ ਵਾਸਤੇ ਲੜੀ ਮੰਗਾਈ ਸੀ ਇੱਕ,
ਹਾਂ, ਠੀਕ ਠੀਕ ਆ, ਓਕੇ ਓਕੇ।
ਪਾਰਸਲ ਵੀ ਨਾਲ ਹੀ ਲਿਆਏ ਨਾ।
ਇੱਥੇ ਮਿਲ ਗਿਆ ਪਾਰਸਲ ਵਾਲਾ।
ਠੀਕ ਹੈ, ਠੀਕ ਹੈ।
ਉਹ ਮੈਨੂੰ ਇੱਕ ਆ ਹੀ ਗਿਆ ਸੀ।
ਉਹ ਮੈਂ ਚੱਲ ਗਈ ਸਲਵਾਰਾਂ ਵਾਲੀ ਦੇ ਪਤਾ ਕਰਨ, ਫਿਰ ਸਲਵਾਰਾਂ ਸੀਣ ਵਾਲੀ ਨੂੰ।
ਦੇਖੋ ਜੀ
ਅੱਛਾ ਅੱਛਾ।
ਇਹ ਲੱਗਣੀ ਕਿੱਦਾਂ ਹੈ, ਇਹ ਦੇਖਣਾ ਪੈਣਾ ਪਹਿਲਾਂ ਇਹਨੂੰ।
ਆਹ ਡਿਜ਼ਾਈਨ ਹੋਰ ਆ ਹਨਾ?
ਹਾਂ,
ਇਹ ਅਲੱਗ ਜੀ ਚੀਜ਼ ਆ, ਪਤਾ ਨਹੀਂ ਕੀ ਆ,
ਚਲੋ ਬਾਅਦ ਚ ਦੇਖ ਲਈਓ ਨਾ ਰਾਤੀ ਆ।
ਯੂ ਐਸ ਬੀ ਨਾਲ ਲੱਗਣੀ ਆ, ਚਾਰਜਰ
ਉਹ ਕੀ
ਅਡਾਪਟਰ ਨਾਲ ਲਾ ਕੇ ਦੇਖੀਏ।
ਅਡਾਪਟਰ ਦੇ ਨਾਲ।
ਆ ਲੱਗਾ ਇੱਥੇ ਅਡਾਪਟਰ, ਲਿਆਵਾਂ ਜਾ ਕੇ ਟਰਾਈ ਕਰੀਏ।
ਆਹ
ਆ ਆ ਲਓ, ਮੇਰੇ ਹੱਥ 'ਚ ਹੀ ਅਡਾਪਟਰ।
ਮੰਮੀ, ਉਹ ਪਤਾ ਹੈ ਮੰਮੀ, ਸਲਵਾਰਾਂ ਪਤਾ ਕੌਣ
ਆ ਲਓ ਜੀ।
ਸਟਾਪ ਕਰੋ।
ਸੀਂਦਾ ਆ?
ਇਹ ਮਨ ਮੇਰਿਆ।
ਉਹ ਕਿੰਨਾ ਦੇ ਘਰ। ਉਹ
ਲਓ ਜੀ। ਓ ਵਾਓ,
ਵਾਹ, ਕਿੰਨੀ ਸੋਹਣੀ ਆ। ਵਾਓ, ਬਾਬਾ ਜੀ ਵਾਲੇ ਕਪੜੇ।
ਕੈਮਰੇ 'ਚ ਸਹੀ ਨਹੀਂ ਆਂਡੀ, ਰੁਕੋ ਮੈਂ ਕੈਮ ਹਾਂ, ਹੁਣ ਸਹੀ ਆਂਡੀ ਹੈ।
ਮੂਡ ਵੀ ਚੇਂਜ ਹੁੰਦੇ ਆ।
ਪ੍ਰੋਬਲਮ ਤਾਂ ਕਿੰਨੇ ਹੋਣ ਲੱਗ ਗਏ।
ਨਾਲ ਰਿਮੋਟ ਵੀ ਮਿਲਿਆ ਆ।
ਹਾਂ,
ਸੱਤ ਵੱਜ ਗਏ ਜੀ।
ਆ ਥੋੜੀ ਡਿਮ ਹੋ ਗਈ ਨਾ ਹੁਣ।
ਆਪਾਂ ਬੋਲਦੇ ਸੱਤ, ਸਵਾ ਸੱਤ ਤੋਂ ਛੇ ਵਜੇ ਥੋੜੇ ਗਏ ਸੀਗੇ। ਸਵਾ ਛੇ ਤੋਂ ਉੱਤੋਂ ਸਵਾ ਛੇ ਤੋਂ ਉੱਪਰ ਹੋ ਗਿਆ ਸੀ ਮੰਮੀ ਟਾਈਮ ਜਦੋਂ ਆਪਾਂ ਗਏ ਆ ਨਾ।
ਸਵਾ ਛੇ ਵਜੇ ਗਏ ਸੀ। ਚਲੋ
ਉਹ ਇਹਨਾਂ ਨੇ ਦੇਖਿਆ ਟਾਈਮ ਆ ਇਹਨਾਂ ਤੇ।
ਪਹਿਲਾਂ ਅਸੀਂ ਗਏ ਗੋਲਗੱਪਿਆਂ ਵਾਲੇ ਵੱਲ, ਉਹੀ ਆ ਗਿਆ ਸਰਦਾਰ, ਪਰ ਮੰਮੀ ਸਵਾਦ ਨਹੀਂ ਲੱਗੇ।
ਹੋਰ ਹੋਰ ਇਹਨੂੰ ਨਾ ਬਾਅਦ ਚ ਖੋਲ ਕੇ
ਉਹਦੇ ਖਾ ਕੇ ਆਏ ਉਹ ਜਿਹੜਾ ਗੇਟ ਕੋਲ ਹੁੰਦਾ।
ਠੀਕ ਆ, ਹਾਂ, ਉਹ ਯਾਰ ਗੇਟ ਕੋ ਉੱਥੋਂ ਹੋ ਕੇ ਅਸੀਂ ਗਏ ਚਿਨਾਰ ਵਾਲਿਆਂ ਦੇ ਪਕੌੜੀਆਂ ਲਈਆਂ, ਉੱਥੋਂ ਸੈਂਡਵਿਚ ਲਏ। ਉਸ ਤੋਂ ਬਾਅਦ ਫਿਰ ਅਸੀਂ ਆਏ ਆ ਇਹਨਾਂ ਦੇ ਆਪਣੇ ਸ਼ੋਕੀ ਦੀ ਦੁਕਾਨ ਤੇ ਰਜਿਸਟਰ ਲਿਆ ਆ। ਰਜਿਸਟਰ ਲੈ ਕੇ ਫਿਰ ਅਸੀਂ ਦੁੱਧ ਲੈਣ ਗਏ ਆ। ਫਿਰ ਉੱਥੇ ਸੰਤੋਸ਼ ਨਾਲ ਗੱਲ ਕਰਕੇ ਆਈ ਆ ਸਲਵਾਰਾਂ ਵਾਲੇ ਦੀ। ਉਦੋਂ ਕਿੰਨੀ ਦੇਰ ਲੱਗ ਗਈ, ਦਸ ਪੰਦਰਾਂ ਮਿੰਟ ਤਾਂ ਉੱਥੇ ਹੀ ਲੱਗ ਗਏ।
ਇਹਨੂੰ ਨਾ ਹੁਣ ਬਾਅਦ ਚ ਲਾਉਂਦੇ ਆ ਖੋਲ
ਹਾਂ,
ਚਲੋ ਠੀਕ ਆ, ਉਹਨੂੰ ਫੋਨ।
ਕੇ, ਇਹਨੂੰ ਥੋੜਾ ਟਾਈਮ ਲੱਗਣਾ ਕਿਉਂਕਿ ਆਹ ਦੇਖਣਾ ਇਦਾਂ ਟੰਗਣ ਵਾਸਤੇ, ਆਹ ਦੇਖ ਇਦਾਂ ਨਾਲ, ਤੇ ਆਹ ਹੈਗੀਆਂ ਚੀਜ਼ਾਂ ਥੱਲੇ ਲਟਕਣ ਵਾਸਤੇ।
ਫਿਰ ਉੱਥੇ ਅਸੀਂ ਛੱਲੀਆਂ ਲਈਆਂ।
ਚਲੋ ਠੀਕ ਆ ਜੀ, ਓਕੇ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਰੋਕ ਕੇ ਫਿਰ।
ਚਲੋ ਮਿਲਦੇ ਆ ਫਿਰ ਬਾਅਦ ਵਿੱਚ। ਲਓ ਜੀ, ਇੱਦਾਂ ਲੱਗਦਾ ਪਿਆ।
ਹੋਰ ਕੀ, ਮੈਂ ਲੱਗੀ ਆਲੂ ਪਕੌੜੀਆਂ ਸਬਜ਼ੀ ਬਣਾ, ਪਕੌੜੀਆਂ ਲੈ ਕੇ ਆਂਦੀਆਂ ਆ ਹੁਣ। ਪਲਕ ਕਹਿੰਦੀ ਮੈਂ ਆਲੂ ਪਕੌੜੀਆਂ ਸਵੇਰੇ ਸਕੂਲੇ ਨਹੀਂ ਲੈ ਕੇ ਜਾਣੀ। ਮੈਂ ਤਾਂ ਆਪ ਇੰਨੀ ਪਰੇਸ਼ਾਨ ਆ ਨਾ ਕਿ ਤੁਹਾਡੇ ਵੀ ਸਾਰਿਆਂ ਦੇ ਨਿਆਣੇ ਇੱਦਾਂ ਹੀ ਕਰਦੇ ਆ, ਦੱਸਿਓ ਜਰਾ ਕਮੈਂਟ ਕਰਕੇ ਕਿ ਦੱਸ ਇੱਦਾਂ ਹੀ ਕਰਦੇ ਆ ਨਿਆਣੇ। ਤੇ ਪਾ ਲਿਆ ਸਾਰਾ ਸਮਾਨ, ਲੱਗੀਆਂ ਪਕੌੜੀਆਂ ਬਣਾ। ਆਲੂ ਪਕੌੜੀਆਂ ਥੋੜ੍ਹੀਆਂ ਜਿਹੀਆਂ ਪਈਆਂ ਸੀਗੀਆਂ, ਥੋੜ੍ਹੀਆਂ ਹੋਰ ਲਿਆ। ਹੁਣ ਇਹਦੇ ਲਈ ਸੁੱਕੇ ਆਲੂ ਤੁੜਕ ਦੇਣੇ ਦੋ ਕਿਲੋ। ਇਹ ਸੁੱਕੇ ਆਲੂ ਪਾ ਦੋ, ਇਹ ਵੀ ਤਾਂ ਆਲੂ ਹੀ ਆ, ਉਹਦੇ ਵਿੱਚ ਖਾ ਲੈਣੇ ਆ, ਇਹ ਚ ਨਹੀਂ ਖਾਣੇ ਇਹਨੇ।
ਚਲੋ ਜੀ, ਲਾ ਲਈਏ ਤੜਕਾ ਵੀ, ਤੜਕਾ ਲਾ ਕੇ ਦਿਖਾਲਦੇ ਆ। ਲਓ ਜੀ, ਸਬਜ਼ੀ ਨੂੰ ਤਾਂ ਲਾਤਾ ਮੈਂ ਤੜਕਾ, ਫਿਰ ਇਹਦੀ ਗੱਲ ਵੀ ਘੱਟ ਕਰ ਦੇਣੀ ਆ। ਇੱਧਰ ਸੁੱਕੇ ਆਲੂ ਕਹਿੰਦੀ ਮੈਂ ਨਹੀਂ ਲੈ ਕੇ ਜਾਣੇ ਹੈਗੇ ਸਕੂਲੇ।
ਆਹੋ, ਆਹ ਸਬਜ਼ੀ ਨਹੀਂ ਕਹਿੰਦੀ ਲੈ ਕੇ ਜਾਣੀ, ਸੁੱਕੇ ਆਲੂ ਬਣਾ ਲਓ।
ਇਹਦੀ ਮਰਜ਼ੀ ਆ ਹੁਣ। ਮੈਂ ਕਿਹਾ ਦੁੱਧ ਨੂੰ ਉਬਾਲਾ ਆ ਜਾਵੇ, ਫਿਰ ਇੱਧਰ ਮੈਂ ਸਬ ਜੀਰੇ ਵਾਲੇ ਆਲੂ ਨੂੰ ਤੜਕਾ ਲਾ ਦਵਾਂ, ਦੁੱਧ ਲਿਆਂਦਾ।
ਠੀਕ ਆ।
ਹੋਰ ਕੀ
ਆਹ ਨੂੰ ਤਾਂ ਆਉਣ ਵਾਲੀ ਹੈ ਨਾ ਵਾਲੀ।
ਹੈ, ਇਹਨੂੰ ਉਬਾਲਾ ਆਉਣਾ ਤਾਈਓ ਤਾਂ ਕੋਲ ਖੜੀ, ਉੱਬਲ ਜਾਂਦਾ ਆ ਫਿਰ। ਵੱਡੇ ਪਤੀਲੇ 'ਚ ਰੱਖਿਆ, ਛੋਟੇ 'ਚ ਰੱਖੋ ਤਾਂ ਬਾਹਰ ਆਣਾ ਹੀ ਆਣਾ ਆ।
ਤੇ ਚਲੋ ਫਿਰ ਬਣਾਉਂਦੇ ਆ ਸੁੱਕੇ ਆਲੂ ਹਨਾ।
ਹੋਰ ਕੀ, ਮੈਂ ਉਹ ਆ ਜਾਵੇ ਦੁੱਧ ਨੂੰ ਉਬਾਲਾ ਵੀ ਬਣਾਉਂਦੀ ਆ।
ਠੀਕ ਆ, ਇਧਰੋਂ ਹੁਣ ਜਗ੍ਹਾ ਖਾਲੀ ਹੋ ਗਈ, ਟੇਬਲ ਚੱਕ ਕੇ ਇੱਧਰ ਰੱਖ ਦਿੱਤਾ ਆ।
ਹੋਰ ਕੀ, ਸਬਜ਼ੀ ਵੀ ਬਣ ਜਾਵੇ, ਰੋਟੀ ਰਹਿ ਜਾਵੇ। ਉਹ ਚੱਲਦਾ ਨਹੀਂ, ਸੋਚ ਇੱਥੇ ਲਾਇਆ ਆ। ਆਹ ਇਨਵਰਟਰ ਤੇ ਆ, ਜਿਹਦੇ ਉੱਤੇ ਆਹ ਲੱਗਾ ਆ ਆਪਣੇ ਫਿਲਟਰ। ਆਹ ਨਹੀਂ ਹੈਗਾ ਇਨਵਰਟਰ ਤੇ, ਇਹ ਦੂਜਾ ਬਿਜਲੀ ਤੇ ਆ।
ਠੀਕ ਆ, ਤੇ ਇੱਧਰ ਰੱਖ ਦਿੱਤਾ ਟੇਬਲ ਤੇ ਇੱਧਰੋਂ ਜਗ੍ਹਾ ਖਾਲੀ ਹੋ ਗਈ ਹੁਣ।
ਬਸ ਆਉਣ ਵਾਲਾ ਹੀ ਆ ਵਾਲਾ ਹੁਣ।
ਮੈਂ ਕਹਿੰਦੀ ਇੱਥੇ ਜਗ੍ਹਾ ਖਾਲੀ ਹੋ ਗਈ, ਵਲੌਗ ਲਈ ਜਗ੍ਹਾ ਖੁੱਲੀ ਬਣ ਗਈ ਇੱਥੇ।
ਹਾਂ ਵੀ ਇੱਥੇ ਮੁਸ਼ਕਲ ਰਹਿੰਦੇ ਤੇ ਲੰਘਣ ਲੱਗੇ ਵਿੱਚ ਵੱਜਦਾ ਬੰਦਾ।
ਹਾਂ, ਵਿੱਚ ਵੱਜਦੇ ਬੰਦਾ। ਅੱਗੇ ਇੱਥੇ ਪਾਣੀ ਪਿਆ ਸੀ ਉਬਲਦਾ ਹੋਇਆ, ਮੰਮਾ ਵਿੱਚ ਵੱਜਿਆ ਕਿੱਡੀ ਜ਼ੋਰ ਦੀ, ਬਚਾਅ ਹੋ ਗਿਆ।
ਉਹ ਅਹ, ਪਾਣੀ ਮੈਂ ਡੁੱਲ ਜਾਣਾ ਸੀ ਉਹਦੇ ਉੱਤੇ। ਮੇਰੇ ਤੇ ਜਿਹੜੇ ਵੱਜੀ ਵੱਜੀ ਮੈਂ।
ਹੋਰ ਤੇ ਪਾਣੀ ਤੇ ਡਿੱਗਣਾ ਵੀ ਤੁਹਾਡੇ ਉੱਪਰ ਸੀਗਾ, ਹੋਲ ਸੀਗੇ ਐਨ ਉੱਪਰ ਰਿੱਝਦਾ ਪਾਣੀ ਸੀ, ਸਬਜ਼ੀ ਚ ਪਾਉਣਾ ਸੀ।
ਹੂੰ
ਚਲੋ ਬਣਾ ਲਈਏ ਫਿਰ ਸਬਜ਼ੀ, ਮਿਲਦੇ ਆ ਹਨਾ।
ਹੋਰ ਕੀ, ਸਬਜ਼ੀ ਬਣ ਜਾਵੇ, ਦੇਖਦੇ ਹਾਂ ਹੁਣ ਕਿੱਦਾਂ ਦੀ ਬਣਦੀ ਆ।
ਹਮ, ਸਵਾਦ ਬਣੂਗੀ।
ਹੂੰ
ਜੀ ਟਾਈਮ ਹੋ ਗਿਆ ਜੀ ਸਾਢੇ ਅੱਠ ਤੇ ਇੱਧਰ ਰਾਤ ਦੀ ਰੋਟੀ ਪਾਣੀ ਦਾ ਵੀ ਹੋ ਗਈ ਆ ਤਿਆਰੀ।
ਹੋਰ ਕੀ ਬੋਲਦੇ ਹੁਣ ਇੱਕ ਸੂਟ ਸੀ।
ਬਣ ਗਈ ਸਬਜ਼ੀ?
ਹਾਂਜੀ, ਆ ਲਓ ਦੇਖੋ।
ਲਓ ਜੀ, ਇੱਧਰ ਪਕੌੜੀਆਂ ਦੀ ਸਬਜ਼ੀ ਵੀ ਬਣ ਗਈ ਹੈ ਜੀ।
ਮੈਨੂੰ ਲੱਗਦਾ ਵੀ ਮੈਂ ਜੇ ਸਬਜ਼ੀ ਹੁਣ ਬਾਚੀ ਜਾਣੀ, ਮੈਂ ਕੱਲ ਦੁਪਹਿਰੇ ਕੁਛ ਨਹੀਂ ਬਣਾਉਣਾ ਹੈਗਾ।
ਕੁਛ ਨਹੀਂ ਬਣਾਉਣਾ ਹੈਗਾ, ਦੁੱਧ ਨੂੰ ਉਬਾਲਾ ਆ ਗਿਆ, ਲੈ ਕੇ ਆਏ ਸੀਗੇ।
ਮੈਂ ਦੁਪਹਿਰੇ ਮੈਂ ਹੋਰ ਕੀ, ਇੱਧਰ ਪੱਲੂ ਲਈ ਆਲੂ ਵੀ ਬਣਾ ਲਏ ਦੇਖੋ ਜੀ।
ਆਲੂ ਵੀ ਬਣ ਗਏ ਆ, ਸਵੇਰੇ ਪਲਕ ਲੈ ਕੇ ਜਾਏਗੀ ਸਕੂਲ।
ਹੋਰ
ਤੇ ਚਲੋ ਹੁਣ ਆਪਾਂ ਆਰਾਮ ਨਾਲ ਰੋਟੀ ਪਾਣੀ ਖਾਵਾਂਗੇ ਬਾਅਦ ਵਿੱਚ, ਤੇ ਤੁਸੀਂ ਬਲੌਗ ਦਾ ਕਰ ਦਿਓ ਐਂਡ ਜੀ।
ਚਲੋ ਜੀ, ਹਾਂਜੀ, ਕਰਦੇ ਹਾਂ ਇੱਥੇ ਹੀ ਅੱਜ ਦੇ ਵਲੌਗ the and. ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਵਲੌਗ 'ਚ।
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.